ਹਾਂਜੀ, ਕੀ ਚਾਹੀਦਾ ਜੇ?
ਭਾਜੀ, ਸੁਪਰ ਸੌਫਟ ਕੱਪੜਾ ਚਾਹੀਦਾ ਕਾਟਨ ਦਾ, ਮਿਲ ਜੂ?
ਭਾਜੀ, ਸੁਪਰ ਸੌਫਟ ਕਾਟਨ ਦਾ ਕੱਪੜਾ ਚਾਹੀਦਾ ਤੇ 100% ਮਿਲ ਜੂਗਾ। ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ, ਚੈੱਕ ਤੇ ਕਰੋ, ਆਜੋ।
ਓਏ ਹੋਏ ਹੋਏ ਹੋਏ, ਭਾਜੀ, ਓਰੀਜਨਲ ਕਾਟਨ ਚਾਹੀਦੀ ਆ।
ਪਹਿਲਾਂ ਭਾਜੀ ਓਰੀਜਨਲ, ਪਹਿਲਾਂ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਕਲਰ ਦੇਖੋ ਕਿੰਨਾ ਵਧੀਆ।
ਓਏ ਹੋਏ ਹੋਏ ਹੋਏ, ਕਲਰ ਤਾਂ ਬਹੁਤ ਸੋਹਣਾ ਕਲਰ ਹੈ।
ਯੱਤ ਕਰਾ ਦਾਂਗੇ। ਹਲੋ, ਪਹਿਲਾਂ ਤਾਂ ਚੈੱਕ ਹੀ ਕਰਾ ਦਈਏ, 100% ਕਾਟਨ ਸੁਪਰ ਸੌਫਟ ਕੱਪੜਾ ਜੀ।
ਅੱਛਾ, ਸੁਪਰ ਸੌਫਟ ਕੱਪੜਾ ਰਹੇਗਾ ਪਿਓਰ ਕਾਟਨ ਦਾ।
ਹਾਂਜੀ, ਡਿਜ਼ਾਈਨ ਦਵਾਂਗੇ ਬੰਬ, ਕੁਆਂਟੀਟੀ ਦੇਖੋ, ਇੱਕ ਵਾਰੀ ਚੈੱਕ ਕਰਾ ਦਿਓ।
ਓਏ ਹੋਏ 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 ਭਾਈ,
ਡਿਜ਼ਾਈਨ ਦਵਾਂਗੇ 150 ਡਿਜ਼ਾਈਨ ਦੇ ਦਾਂਗੇ, 150 ਡਿਜ਼ਾਈਨ।
ਉਹ ਭਾਈ, ਇੰਨੀ ਕੁਆਂਟੀਟੀ!
ਹਾਂਜੀ, ਇੰਨੀ ਕੁਆਂਟੀਟੀ, ਡਿਜ਼ਾਈਨ ਦੇਖੋ ਕਿੰਨੇ ਪਿਆਰੇ, ਯੱਤ ਕਰਾ ਦਾਂਗੇ।
ਭਾਈ, ਪਹਾੜੀ ਲਾਤਾ ਤੁਸੀਂ ਤਾਂ।
ਪੂਰਾ ਪਹਾੜੋਂ ਪਹਾੜ ਕਰ ਦਾਂਗੇ, ਹਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ, ਚੈੱਕ ਕਰੋ ਆਲੋ।
ਭਾਈ, ਰੇਟਾਂ ਦੀ ਵੀ ਨੇਰੀ ਲਿਆ ਦਿਓ ਹੁਣ ਅੱਜ।
ਭਾਈ ਰੇਟ ਮਾਤਰ ਦਵਾਂਗੇ 350 ਦਾ 5 ਮੀਟਰ ਸੂਟ।
350 ਤੋਂ 5 ਮੀਟਰ ਭਾਜੀ।
ਹਾਂਜੀ, 10 ਜੂਨ ਤੱਕ ਲਾਤੇ ਬਹੁਤ ਭਾਰੀ ਸੇਲ।
ਓਏ ਹੋਏ ਹੋਏ ਹੋਏ,
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ। ਹਲੋ, ਨਵਾਂ ਡਿਜ਼ਾਈਨ ਆਈ, ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਓਰੀਜਨਲ ਹੈ 100% 100% ਕਾਟਨ।
ਓਏ ਹੋਏ ਹੋਏ, ਓਰੀਜਨਲ ਸੂਟ ਆ, ਓਰੀਜਨਲ। ਅੱਛਾ ਜੀ,
350 ਦਾ 5 ਮੀਟਰ ਸੂਟ।
ਅੱਛਾ, ਲੁੱਟ ਲਓ ਮੇਲਾ, 10 ਜੂਨ ਤੱਕ ਆ ਗਈ ਸੇਲ।
ਬਹੁਤ ਭਾਰੀ ਸੇਲ ਲਾਤੀ ਜੀ, ਬਹੁਤ ਭਾਰੀ ਸੇਲ।
ਅੱਛਾ, ਡਿਜ਼ਾਈਨ ਮਿਲਨੇ ਭਾਈ 150 ਪਲੱਸ ਡਿਜ਼ਾਈਨ।
ਹਾਂਜੀ, 150 ਡਿਜ਼ਾਈਨ ਦਵਾਂਗੇ, 150 ਡਿਜ਼ਾਈਨ, ਚੈੱਕ ਕਰੋ ਜੀ।
ਓਏ ਹੋਏ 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 ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ।
ਪ੍ਰਿੰਟ ਦੇਖੋ, ਜਿਹੜਾ ਜਿਹਨੂੰ ਪਸੰਦ ਹੈ ਨਾ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਨੰਬਰਾਂ ਤੇ ਜ਼ਰੂਰ ਸਾਨੂੰ ਪਾ ਦਿਆ ਕਰੋ ਜੀ।
ਹਾਂਜੀ, ਅੱਛਾ, ਜਿਹੜਾ ਸੂਟ ਪਸੰਦ ਆ ਰਿਹਾ ਸਕਰੀਨਸ਼ਾਟ ਲਈ ਜਾਓ, ਨਾਲ WhatsApp ਤੇ ਭੇਜੀ ਜਾਓ।
ਹਾਂਜੀ, ਬੁੱਕ ਕਰਾਈ ਜਾਓ ਜੀ, ਬਾਅਦ ਚ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ, ਰਹਿ ਗਿਆ।
ਡਿਜ਼ਾਈਨ ਦੇਖੋ, ਧੱਕ ਪਾ ਦਾਂਗੇ ਧੱਕ ਡਿਜ਼ਾਈਨਾਂ ਦੀ, ਯੱਤ ਕਰਾ ਦਾਂਗੇ ਸਾਰਿਆਂ ਦੀ ਯੱਤ।
ਓਏ ਹੋਏ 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 ਹੋਏ, ਭਾਈ ਡਿਜ਼ਾਈਨ, ਓਏ ਹੋਏ ਭਾਜੀ, ਡਿਜ਼ਾਈਨ ਦਿਖਾ ਕੇ ਰੂਹ ਖੁਸ਼ ਕਰਤੀ ਜੇ।
ਰੂਹ ਪੂਰੀ ਖੁਸ਼ ਹੋ ਗਈ ਪੂਰੀ, ਯੱਤ ਕਰਾ ਦਾਂਗੇ ਸਾਰਿਆਂ ਦੀ ਯੱਤ।
ਓਏ ਹੋਏ, ਗਰਮੀਆਂ ਦਾ ਕੂਲ ਕੂਲ ਸੂਟ ਆ ਗਏ ਨਾ, ਕੂਲ ਕੂਲ।
ਕਹਿੰਦੇ ਨਾ ਗਰਮੀ ਆ ਗਈ, ਗਰਮੀਆਂ ਨੂੰ ਕਿਸੇ ਨੂੰ ਗਰਮੀ ਨਹੀਂ ਲੱਗਣ ਦੇਣੀ, ਸਾਰਿਆਂ ਦੀ ਕਰਾਣੀ ਆਪਾਂ ਯੈਸ।
ਧਮਾਕਾ ਪਾ ਦੇਣਾ ਧਮਾਕਾ। ਯੈਸ।
ਚੈੱਕ ਕਰੋ ਡਿਜ਼ਾਈਨ।
ਓਏ ਹੋਏ, ਪ੍ਰਿੰਟ ਤਾਂ ਭਾਈ ਲਾਜਵਾਬ ਹੈ। ਇੰਨੇ ਸੋਹਣੇ ਸੋਹਣੇ ਪ੍ਰਿੰਟ ਮਿਲਦੇ ਪਤਾ ਕਿੱਥੇ ਭਾਜੀ?
ਇਹ ਮਿਲਨੇ ਆ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟ, ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਰੇਟ। ਇਹ ਮਿਲਨੇ ਓਨਲੀ Jot Cloth House Anandpur Sahib ਵਾਲਿਆਂ ਕੋਲ।
ਓਏ ਹੋਏ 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 ਹੋਏ,
ਪਰ ਬੇਨਤੀ ਆ, ਸਾਡਾ ਪੇਜ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਹੀ ਅਸੀਂ ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ, ਤੇ ਜਿਹੜਾ ਕਰੂਗਾ ਮਿਲਣਾ ਉਹਨੂੰ ਹੀ ਹੈ।
ਅੱਛਾ ਜੀ, ਧਮਾਕਾ ਪਾ ਦੇਣਾ ਪੂਰਾ ਫੁੱਲ ਬਟਾ ਫੁੱਲ।
ਹਾਂਜੀ ਹਾਂਜੀ, ਜਿਹੜਾ ਸ਼ੇਅਰ ਕਰਕੇ ਆਊਗਾ ਨਾ ਜੀ, ਫੋਲੋ ਕਰਕੇ ਆਏਗਾ, ਅਸੀਂ ਮਾਤਰ ਦਵਾਂਗੇ 350 ਦਾ ਸੂਟ 5 ਮੀਟਰ।
ਅੱਛਾ ਜੀ, ਓਏ ਹੋਏ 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 ਹੋਏ, ਪ੍ਰਿੰਟ
ਆਨਲਾਈਨ ਵੀ ਭੇਜ ਸਕਦੇ ਆ ਜੀ ਪੂਰੇ ਵਰਲਡ 'ਚ।
ਭਾਜੀ, ਪ੍ਰਿੰਟ ਤਾਂ ਬੜੇ ਸੋਹਣੇ ਸੋਹਣੇ ਲੈ ਕੇ ਆਏ ਇਸ ਵਾਰ ਤਾਂ ਤੁਸੀਂ, ਧਮਾਕਾ ਪਾਤਾ ਫੁੱਲ ਬਟਾ ਫੁੱਲ।
ਹਾਂਜੀ, ਤੁਸੀਂ ਚੈੱਕ ਤੇ ਕਰੋ,
ਤੇ ਭਾਈ ਕੱਪੜਾ ਵੀ ਹੈ ਸੁਪਰ ਸੌਫਟ, ਕੂਲ ਕੂਲ ਕੱਪੜਾ ਹੈ।
ਸੁਪਰ ਸੌਫਟ ਹੈ ਜੀ, ਸੁਪਰ ਸੌਫਟ। ਹੁਣ ਤੁਹਾਨੂੰ ਅਗਲੇ ਡਿਜ਼ਾਈਨ ਨੈਕਸਟ ਪਾਰਟ 'ਚ ਦਿਖਾਵਾਂਗੇ, ਯੱਤ ਕਰਾ ਦਾਂਗੇ।
ਓਏ ਹੋਏ।
Thank you, ਧੰਨਵਾਦ ਜੀ।
ਜੀ ਆ ਗਏ ਕੂਲ ਕੂਲ ਸੂਟ ਆ ਗਏ, ਕੂਲ ਕੂਲ ਠੰਡੇ ਠੰਡੇ ਸੂਟ ਆ ਗਏ ਜੀ।
ਅੱਛਾ, ਗਰਮੀਆਂ 'ਚ ਕਹਿੰਦਾ ਗਰਮੀ ਨਹੀਂ ਲੱਗਣ ਦੇਣੀ ਆ।
ਹਾਂ, ਡਿਜ਼ਾਈਨ ਚੈੱਕ ਕਰੋ ਜੀ ਤੁਸੀਂ ਡਿਜ਼ਾਈਨ।
ਓਏ ਹੋਏ ਹੋਏ ਭਾਜੀ, ਕੱਪੜਾ ਵੀ ਐ ਸੁਪਰ ਸੌਫਟ ਕੱਪੜਾ ਹੈ।
ਪਰ ਸੌਫਟ ਕੱਪੜਾ ਦਵਾਂਗੇ ਜੀ ਨਵੇਂ ਨਵੇਂ, ਜਿਹਨੂੰ ਜਿਹੜਾ ਪਸੰਦ ਹੈ ਨਾ, ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜੀ।
ਅੱਛਾ ਜੀ। ਓਏ ਹੋਏ ਹੋਏ ਭਾਜੀ, ਐਂਡ ਕਰਾਤੀ ਐਂਡ।
ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ ਪਿੰਕ ਕਲਰ।
ਅੱਛਾ ਜੀ, ਇਹ ਫਰੋਕ ਕਲਰ ਡਿਜ਼ਾਈਨ ਆ ਗਿਆ।
ਯੱਤ ਕਰਾਤੀ ਡਿਜ਼ਾਈਨ।
ਓਏ ਹੋਏ ਹੋਏ, ਸਾਰੇ ਨਵੇਂ ਨਵੇਂ ਆਰਟੀਕਲ ਰੀਸਟਾਕ ਕਰਤੇ ਜੇ।
ਹਾਂਜੀ, ਫਰੋਕਾਂ ਵਾਲੇ ਸਟਾਈਲ ਆ ਗਏ ਜੀ। ਹਾਂਜੀ, ਯੈਲੋ ਚੈੱਕ ਤੇ ਕਰੋ ਜੀ।
ਅੱਛਾ ਜੀ।
ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜੀ।
ਓਏ ਹੋਏ ਹੋਏ ਭਾਜੀ, ਇਹ ਸੂਟ ਐਦਾ ਆਰਡਰ ਕਰਨ ਲਈ ਕੀ ਕਰਨਾ ਪਏਗਾ?
ਇਹ ਤੁਹਾਨੂੰ ਜੀ ਸਾਨੂੰ ਆਰਡਰ ਕਰਨਾ ਪਏਗਾ WhatsApp ਤੇ ਜਾ ਕੇ ਜੀ, 2 ਨੰਬਰ ਦਿੱਤੇ ਹੋਏ ਸਾਡੇ ਵੱਲੋਂ।
ਅੱਛਾ, WhatsApp ਤੇ ਕਿ ਸਕਰੀਨਸ਼ਾਟ ਭੇਜ ਬੁੱਕ ਕਰਾ ਲਓ ਬਸ ਫਟਾਫਟ।
ਹਾਂਜੀ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ।
ਓਏ ਹੋਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ।
ਡਿਜ਼ਾਈਨ ਦੇਖੋ ਕਿੰਨੇ ਬੰਬ, ਜਿਹਨੂੰ ਜਿਹੜਾ ਪਸੰਦ ਹੈ ਨਾ ਜੀ, ਸਕਰੀਨਸ਼ਾਟ ਜ਼ਰੂਰ ਲਿਆ ਕਰੋ ਜੀ।
ਓਏ ਹੋਏ ਹੋਏ। ਅੱਛਾ ਜੀ। ਅੱਛਾ, ਧਮਾਕਾ ਪਾ ਦੇਣਾ ਕਹਿੰਦੇ ਫੁੱਲ ਇਸ ਵਾਰ ਰੇਟਾਂ ਦਾ।
ਹਾਂਜੀ, ਫੁੱਲ ਵੱਡਾ ਫੁੱਲ ਧਮਾਕਾ। ਕਲਰ ਦੇਖ ਕਿੰਨਾ ਸੋਹਣਾ ਕਲਰ ਆ ਗਿਆ ਜੀ, ਨਵਾਂ ਕਲਰ ਆ ਗਿਆ, ਮੋਰ ਪੰਖੀਆ ਕਲਰ।
ਓਏ ਹੋਏ ਹੋਏ। ਓਏ ਹੋਏ ਹੋਏ ਹੋਏ।
ਤੁਹਾਨੂੰ ਦਵਾਂਗੇ ਫਰੋਜੀ ਕਲਰ।
ਓ ਮਾਈ ਗੋਡ ਭਾਈ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ। ਓ ਮਾਈ ਗੋਡ, ਕਲਰ ਦੇਖੋ, ਯੱਤ ਹੋ ਗਈ
ਓਏ ਹੋਏ, ਕਿੰਨੇ ਸੋਹਣੇ ਸੋਹਣੇ ਕਲਰ ਹੈ ਭਾਈ। ਰੇਟਾਂ ਧਮਾਕਾ ਵੀ ਕਰ ਦੋ ਹੁਣ।
ਭਾਜੀ। ਕੋਈ ਅਸੀਂ 500 ਨਹੀਂ, ਕੋਈ 600 ਨਹੀਂ, ਸੂਟ ਦੇਣਾ ਮਾਤਰ 350 ਦਾ 5 ਮੀਟਰ।
ਤੇ ਕਿੰਨਾ?
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ।
ਅੱਛਾ ਜੀ।
ਡਿਜ਼ਾਈਨ ਦੇਵਾਂਗੇ 150 ਡਿਜ਼ਾਈਨ ਤੇ ਸਾਰੇ ਦੇਵਾਂਗੇ ਬੰਬ ਡਿਜ਼ਾਈਨ।
ਓਏ ਹੋਏ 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 ਭਾਈ, 350 5 ਮੀਟਰ, ਲੁੱਟ ਲਓ ਮੇਲਾ।
ਲੁੱਟ ਲਓ ਮੇਲਾ।
ਓਏ ਹੋਏ ਹੋਏ।
ਕਹਿੰਦੇ ਰੋਜ਼ ਅੰਬ ਨਹੀਂ ਡਿੱਗਦੇ, ਅੱਜ ਡਿੱਗ ਗਏ ਆ ਜੀ ਹਨੇਰੀ ਨਾਲ।
ਅੱਛਾ ਜੀ, ਕਮਾਲ ਕਰਤੀ ਵੀਰ ਜੀ।
ਲਿਆਤੀ ਸੂਟਾਂ ਦੀ ਨੇਰੀ।
ਓਏ ਹੋਏ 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 ਹੋਏ, ਕਿੰਨੇ ਸੋਹਣੇ ਸੋਹਣੇ ਸੂਟ ਹੈ ਭਾਈ।
ਹਾਂਜੀ ਹਾਂਜੀ,
ਇੰਨੇ ਸੋਹਣੇ ਸੋਹਣੇ ਕਲਰ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਦੇ ਪਤਾ ਭਾਈ, ਮਿਲਨੇ ਕਿੱਥੇ ਇੰਨੇ ਸੋਹਣੇ ਸੋਹਣੇ ਡਿਜ਼ਾਈਨ?
ਇੰਨੇ ਸੋਹਣੇ ਸੋਹਣੇ ਕਲਰ ਆ ਗਏ ਜੀ, ਇੰਨੇ ਸੋਹਣੇ ਸੋਹਣੇ ਕਲਰ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਣੇ ਤੁਹਾਨੂੰ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ।
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਛਾ ਗਿਆ ਜੋਤ। ਓਏ ਹੋਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਆਰਟੀਕਲ, ਇੰਨੇ ਸੋਹਣੇ ਸੋਹਣੇ ਘੱਟ ਰੇਟ, ਮਜ਼ਾ ਆ ਗਿਆ ਭਾਈ।
ਚੈੱਕ ਕਰੋ ਜੀ ਡਿਜ਼ਾਈਨ, ਘੱਟ ਰੇਟ 100% ਕਾਟਨ ਦੇ ਨਾਲ।
ਅੱਛਾ ਜੀ, ਕੋਈ ਇੰਨੀ ਫੁੱਲ ਬਟਾ ਫੁੱਲ ਆ ਗਈ ਕੁਆਂਟੀਟੀ।
ਹਾਂਜੀ, ਫੁੱਲ ਬੜਾ ਫੁੱਲ ਕੁਆਂਟੀਟੀ ਦਵਾਂਗੇ ਜੀ।
ਅੱਛਾ, ਰੇਟ ਮਾਤਰ 350।
350 ਦਾ 5 ਮੀਟਰ।
ਓਏ ਹੋਏ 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 ਹੋਏ, ਜਿਹੜਾ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਓ, ਬਾਅਦ ਚ ਨਾ ਕਿ ਮਿਲਿਆ ਨਹੀਂ ਸੂਟ ਮੈਨੂੰ, ਰਹਿ ਗਿਆ ਰਹਿ ਗਿਆ।
ਹਾਂਜੀ, ਚੱਕੀ ਚੱਲੋ ਜੀ ਡਿਜ਼ਾਈਨ। ਜਿਹੜਾ ਲੈ ਗਿਆ ਲੈ ਗਿਆ। ਡਿਜ਼ਾਈਨ ਦੇਖੋ ਜੀ ਡਿਜ਼ਾਈਨ,
ਓਏ ਹੋਏ ਹੋਏ ਭਾਈ, ਡਿਜ਼ਾਈਨ ਤਾਂ ਬੜੇ ਸ਼ਾਨਦਾਰ ਹੈ।
ਬਹੁਤ ਸੋਹਣੇ ਡਿਜ਼ਾਈਨ ਆ ਗਏ ਜੀ।
ਕਮਾਲ ਕਰਤੀ ਵੀਰ ਜੀ, ਕਮਾਲ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ। ਦੂਜਾ ਪਾਰਟ ਦੇਖਣ ਲਈ, ਸਾਡਾ ਇਸ ਤੋਂ ਨੈਕਸਟ ਪਾਰਟ ਦੇਖਣ ਲਈ ਜਰੂਰ ਫੋਲੋ ਕਰਿਆ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਵਾਂਗੇ, ਪਾਰਟ ਬਹੁਤ ਪਾਰਟ ਬਣਾਏ ਆ, ਸਾਰੇ ਪਾਰਟ ਚੈੱਕ ਕਰਵਾਵਾਂਗੇ ਤੁਹਾਨੂੰ, ਇੰਨੇ ਡਿਜ਼ਾਈਨ ਦਿਖਾਵਾਂਗੇ, ਯੱਤ ਕਰਾ ਦਾਂਗੇ ਸਾਰਿਆਂ ਦੀ। Thank you, ਧੰਨਵਾਦ ਜੀ।
ਲੋ ਜੀ, ਤੁਹਾਡਾ ਸਭ ਦਾ ਫੇਵਰੇਟ ਡਿਜ਼ਾਈਨ ਰੀਸਟਾਕ ਕਰਤਾ ਜੀ। ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ।
ਭਾਜੀ, ਉਹੀ ਡਿਜ਼ਾਈਨ ਹੈ ਮਾਡਲ ਵਾਲਾ, ਫਰੋਕ ਵਾਲਾ।
ਯੈਸ, ਮਾਡਲ ਵਾਲੇ ਡਿਜ਼ਾਈਨ ਹੈ ਜੀ, ਮਾਡਲ ਵਾਲੇ ਕਲਰ ਦੇਖੋ, ਸਪੈਸ਼ਲ ਮੰਗਵਾਏ ਆ ਜੀ।
ਓਏ ਹੋਏ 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 ਭਾਈ, ਕੱਪੜਾ ਹੈ ਸੁਪਰ ਸੌਫਟ, ਕੂਲ ਕੂਲ ਕੱਪੜਾ ਹੈ।
ਸੁਪਰ ਸੌਫਟ ਕੱਪੜੇ ਦੇ ਨਾਲ ਆਇਆ ਜੀ। ਆਲੋ, ਸਭ ਦਾ ਹਿੱਟ ਡਿਜ਼ਾਈਨ ਆ ਗਿਆ ਜੀ, ਸਭ ਦਾ ਹਿੱਟ ਡਿਜ਼ਾਈਨ।
ਓਏ ਹੋਏ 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 ਹੋਏ
ਹਾਂਜੀ, ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆ ਗਿਆ ਜੀ।
ਭਾਈ, ਇੰਨਾ ਸੋਹਣਾ ਡਿਜ਼ਾਈਨ ਭਾਜੀ।
ਹਾਂਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ ਸਾਡੇ ਕੋਲ, ਸੋਹਣੇ ਸੋਹਣੇ ਡਿਜ਼ਾਈਨ ਆ ਗਏ।
ਓਏ ਹੋਏ ਹੋਏ,
ਹਾਂਜੀ, ਰੇਟ ਤੁਹਾਨੂੰ ਮਾਤਰ ਪੈਣਾ 350 ਦਾ 5 ਮੀਟਰ ਸੂਟ। ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ।
350 ਦਾ 5 ਮੀਟਰ ਭਾਜੀ।
ਹਾਂਜੀ, ਨੇਰੀ ਲਿਆ ਦਾਂਗੇ ਨੇਰੀ।
ਅੱਛਾ ਜੀ, ਪਿਓਰ ਕਾਟਨ 100% 350 ਰੁਪਏ ਚ।
ਹਾਂਜੀ, ਆਲੋ ਚੈੱਕ ਕਰੋ ਕਲਰ, ਡਿਜ਼ਾਈਨ ਤਾਂ ਚੈੱਕ ਕਰ ਲਓ।
ਓਏ ਹੋਏ ਹੋਏ ਭਾਈ, ਧਮਾਕਾ ਪਾਤਾ ਕਹਿੰਦੇ ਫੁੱਲ।
ਧਮਾਕਾ ਵਾਤਾ ਹੀ ਪੂਰਾ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੈਸ।
ਅੱਛਾ ਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਈ, ਇੰਨੇ ਸੋਹਣੇ ਡਿਜ਼ਾਈਨ ਮਿਲਦੇ ਸਿਰਫ ਜੋਤ ਵਾਲਿਆਂ ਦੇ, ਮੈਂ ਵੀ ਦੇਖਿਆ।
ਇਹ ਤੁਹਾਨੂੰ ਮਿਲਣੇ ਵੀ ਜੋਤ ਵਾਲਿਆਂ ਦੇ, ਨਾ ਰੇਟ ਕੋਈ ਦੇਊਗਾ, ਨਾ ਵੈਰਾਈਟੀ, ਨਾ ਕਲਰ, ਨਾ ਕੁਆਂਟੀਟੀ, ਨਾ ਡਿਜ਼ਾਈਨਿੰਗ। ਇਹ ਸਾਰਾ ਕੁਝ ਤੁਹਾਨੂੰ ਇੱਕੋ ਬੰਦਾ ਦੇਗਾ, Jot Cloth House।
ਅੱਛਾ ਜੀ,
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ,
ਆਏ ਹਾਏ ਹਾਏ ਭਾਈ, ਧਮਾਕਾ ਦਿਲ ਖੁਸ਼ ਕਰਤਾ ਭਾਜੀ।
ਦਿਲ ਪੂਰਾ ਕੁਛ ਕਰਾਂਗੇ ਜੀ,
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਦਿਖਾ ਕੇ ਮਜ਼ਾ ਹੀ ਆ ਗਿਆ।
ਮਜ਼ਾ ਪੂਰਾ ਆਊਗਾ ਜੀ। ਤੁਸੀਂ ਚੈੱਕ ਤੇ ਕਰੋ, ਡਿਜ਼ਾਈਨ ਤਾਂ ਵੇਖੋ, ਨਜ਼ਾਰਾ ਤਾਂ ਵੇਖੋ ਕਿੰਨਾ ਆ ਗਿਆ ਜੀ।
ਓਏ ਹੋਏ ਹੋਏ ਭਾਈ, ਐ ਗਰਮੀਆਂ ਦੇ ਸੋਹਣੇ ਸੋਹਣੇ ਕਲਰ ਭਾਈ, ਇਹ ਗਰਮੀਆਂ ਦਾ ਮਤਲਬ ਠੰਡਕ ਪੈ ਨਹੀਂ ਦਿਲ ਨੂੰ ਬਸ ਸੂਟ ਪਾ ਕੇ ਤਾਂ।
ਮੈਂ ਕਹਿੰਦਾ ਠੰਡ ਪੂਰੀ ਪਾਵਾਂਗੇ, ਕੂਲ ਕੂਲ ਸੂਟ ਦਵਾਂਗੇ। ਕਲਰ ਦੇਖੋ ਕਿੰਨਾ ਪਿਆਰਾ, ਰਾਇਲ ਬਲੂ ਸਪੈਸ਼ਲ ਕਲਰ ਆਇਆ ਜੀ, ਰਾਇਲ ਬਲੂ ਕਲਰ।
ਓਏ ਹੋਏ, ਅੱਛਾ, ਰੋਇਲ ਬਲੂ ਕਲਰ ਆ ਗਿਆ ਸੋਹਣਾ ਜਿਹਾ।
ਯੱਤ ਕਰਾ ਦਾਂਗੇ ਰਾਇਲ ਬਲੂ ਦੀ, ਚੈੱਕ ਤਾਂ ਕਰੋ।
ਓਏ ਹੋਏ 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 ਭਾਈ, ਧਮਾਕਾ ਭਾਈ ਫੁੱਲ ਹੈ, ਦਿਲ ਹੀ ਖੁਸ਼ ਹੋ ਗਿਆ ਭਾਈ ਇੰਨਾ ਸੋਹਣਾ ਸੂਟ ਦੇਖ ਕੇ।
ਫੁੱਲ ਬੜਾ ਫੁੱਲ ਧਮਾਕਾ ਹੈ ਜੀ।
ਤੇ ਕੱਪੜਾ ਯਾਰ ਪਿਓਰ ਕਾਟਨ ਹੈ।
ਹਾਂਜੀ, ਕਲਰ ਦੇਖੋ, ਪੀਕੋਕ ਕਲਰ ਆ ਗਿਆ ਜੀ, ਮੋਰ ਪੰਖੀਆ ਕਲਰ ਕਿੰਨਾ ਪਿਆਰਾ।
ਓ ਹੋਏ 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 ਹੋਏ, ਕਮਾਲ ਹੀ ਕਰਤੀ ਵੀਰ ਜੀ, ਕਮਾਲ।
ਨਵੇਂ ਨਵੇਂ ਕਲਰ ਆ ਗਏ ਜੀ, ਨਵੇਂ ਨਵੇਂ ਕਲਰ।
ਹੋਏ ਹੋਏ ਭਾਈ, ਕਲਰ ਦੇਖ ਕੇ ਤਾਂ ਐਂਡ ਹੀ ਹੋ ਗਈ ਗੱਲਬਾਤ।
ਹਲੋ, ਹੋਰ ਇੱਕ ਸ਼ੇਡ ਦਿੰਨੇ ਆ ਤੁਹਾਨੂੰ ਨਵਾਂ।
ਓਏ ਹੋਏ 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 ਹੋਏ
ਓ ਮਾਈ ਗੋਡ, ਕਲਰ ਦੇਖੋ ਕਿੰਨਾ ਸੋਹਣਾ ਆ ਗਿਆ ਜੀ, ਲਾਜਵਾਬ ਕਲਰ ਹੈ ਜੀ।
ਭਾਈ, ਲਾਜਵਾਬ ਹੈ, ਔਸਮ।
ਜਿਹਨੂੰ ਜਿਹੜਾ ਪਸੰਦ ਹੈ ਨਾ ਜੀ, ਸਕਰੀਨਸ਼ਾਟ ਜ਼ਰੂਰ ਲੈ ਕੇ ਬੁੱਕ ਜ਼ਰੂਰ ਕਰਾ ਲਿਆ ਕਰੋ।
ਹਾਂਜੀ, ਅੱਛਾ ਜੀ,
ਤਾਂ ਹੀ ਕਹਿੰਦੇ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ ਗਿਆ,
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਛਾ ਗਿਆ ਜੋਤ। ਓਏ ਹੋਏ ਹੋਏ ਹੋਏ, ਬਲੈਕ ਬਿਊਟੀ ਆ ਗਈ ਭਾਈ, ਬਲੈਕ ਬਿਊਟੀ।
ਕਲਰ ਦੇਖੋ ਕਿੰਨਾ ਪਿਆਰਾ, ਬਲੈਕ ਬਿਊਟੀ ਦੇ ਨਾਲ ਆ ਗਿਆ ਜੀ ਸਪੈਸ਼ਲ ਡਿਜ਼ਾਈਨ।
ਓਏ ਹੋਏ ਭਾਈ, ਕਲਰ ਔਸਮ,
ਔਸਮ ਕਲਰ ਆ ਗਿਆ ਜੀ, ਔਸਮ ਕਲਰ।
ਦਿਲ ਹੀ ਖੁਸ਼ ਹੋ ਗਿਆ ਭਾਈ ਇਹਨੂੰ ਦੇਖ ਕੇ।
ਦਿਲ ਪੂਰਾ ਖੁਸ਼ ਕਰਤਾ ਜੀ। ਭਾਵੇਂ ਫਰੋਕ ਬਣਾਓ, ਭਾਵੇਂ ਤੁਸੀਂ ਸੂਟ ਬਣਾਓ, ਭਾਵੇਂ ਹੋਰ ਕੀ ਕੋਟ ਸੈੱਟ।
ਸੂਟ ਬਣਾਓ, ਕੋਟ ਸੈੱਟ ਬਣਾਓ।
ਹੁਣ ਬੋਲੇ ਤੁਸੀਂ, ਯੱਤ ਕਰਾਤੀ ਡਿਜ਼ਾਈਨਾਂ ਦੀ ਯੱਤ। ਹੋਰ ਨੈਕਸਟ ਪਾਰਟ 'ਚ ਹੋਰ ਡਿਜ਼ਾਈਨ ਵੀ ਆਉਂਗੇ, ਸਾਰੇ ਪਾਰਟ ਚੈੱਕ ਕਰਾਵਾਂਗੇ, ਕੱਲਾ ਕੱਲਾ ਡਿਜ਼ਾਈਨ।
ਅੱਛਾ ਜੀ, ਅੱਛਾ,
ਤੇ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਓਕੇ,
ਸਾਰਿਆਂ ਦਾ Thank you, ਧੰਨਵਾਦ ਜੀ।
ਅੱਛਾ ਜੀ। ਓਏ ਹੋਏ ਹੋਏ।
ਹੋਏ ਹੋਏ, ਮਜ਼ਾ ਆ ਗਿਆ ਭਾਜੀ।
ਲੋ, ਚੱਕ ਲੋ, ਚੱਕ ਲੋ।
ਭਾਜੀ, ਕੀ ਚੱਕ ਲੋ?
ਭਾਜੀ, 350 ਦਾ 5 ਮੀਟਰ ਸੂਟ ਚੱਕ ਲੋ।
ਅੱਛਾ ਜੀ।
ਹਾਂਜੀ, ਪਿਓਰ ਕਾਟਨ ਦਾ।
ਕਹਿੰਦੇ 10 ਜੂਨ ਤੱਕ ਲਾਤੀ ਸੇਲ, ਘਟਾਤੇ ਰੇਟ।
10 ਜੂਨ ਤੱਕ ਭਾਰੀ ਭਾਰੀ ਲਾਤੀ ਸੇਲ, ਘਟਾਤੇ ਰੇਟ, ਤਾਂ ਹੀ ਕਹਿੰਦੇ ਚੱਕ ਲੋ, ਚੱਕ ਲੋ, ਚੱਕ ਲੋ। ਡਿਜ਼ਾਈਨ ਦੇਖੋ ਬੰਬ।
ਓਏ ਹੋਏ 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 ਭਾਈ, ਡਿਜ਼ਾਈਨ ਤਾਂ ਬੜੇ ਤਬਾਹੀਦਾਰ ਲੈ ਗਿਆ ਇਸ ਵਾਰ ਤਾਂ।
ਬਹੁਤ ਸੋਹਣੇ ਡਿਜ਼ਾਈਨ ਆ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ, ਨਵੇਂ ਨਵੇਂ ਡਿਜ਼ਾਈਨਾਂ ਦਾ ਭੰਡਾਰ ਆ ਗਿਆ ਜੀ।
350 ਰੁਪਏ ਰੇਟ ਨਾਲ ਆ ਭਾਈ ਮਾਤਰ।
ਨੇਰੀ ਲਿਆਤੀ ਨੇਰੀ।
ਭਾਈ, ਮਾਤਰ 350 ਰੁਪਏ।
ਨੇਰੀ ਚੱਲੇ ਨਾ ਚੱਲੇ, ਸੂਟਾਂ ਦੀ ਨੇਰੀ ਜ਼ਰੂਰ ਚੱਲੂਗੀ ਜੀ।
ਅੱਛਾ ਜੀ, ਓਏ ਹੋਏ ਹੋਏ ਭਾਈ, ਕੱਪੜਾ ਵੀ ਐਨ ਕੂਲ ਕੂਲ ਸੌਫਟ ਸੌਫਟ ਕੱਪੜਾ ਹੈ।
ਹਾਂਜੀ, ਪਿਓਰ ਸੁਪਰ ਸੌਫਟ ਕੱਪੜਾ ਜੀ। ਕਲਰ ਦੇਖੋ ਕਿੰਨਾ ਵਧੀਆ, ਡਿਜ਼ਾਈਨ ਦੇਖੋ ਕਿੰਨੇ ਪਿਆਰੇ।
ਓਏ ਹੋਏ ਹੋਏ ਭਾਈ, ਡਿਜ਼ਾਈਨ ਤਾਂ ਤਬਾਹੀਦਾਰ ਹੈ, ਤਬਾਹੀ।
ਜਿਹਨੂੰ ਜਿਹੜਾ ਪਸੰਦ ਹੈ ਨਾ, ਹਾਂਜੀ, ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜੀ।
ਓਏ ਹੋਏ ਹੋਏ ਭਾਈ, ਕੱਪੜੇ ਦੀ ਫਲੀਸ ਹੀ ਬੜੀ ਸੋਹਣੀ ਹੈ।
ਤਬਾਹੀ ਪਾ ਦਾਂਗੇ ਪੂਰੀ ਡਿਜ਼ਾਈਨਾਂ ਦੀ, ਫੁੱਲ ਬੜਾ ਫੁੱਲ ਤਬਾਹੀ ਆਊਗੀ ਜੀ।
ਓਏ ਹੋਏ ਹੋਏ ਹੋਏ
ਨੇਰੀ ਲਿਆ ਦਾਂਗੇ ਸੂਟਾਂ ਦੀ ਨੇਰੀ।
ਭਾਈ, ਇਹ ਫਰੋਕ ਸਟਾਈਲ ਡਿਜ਼ਾਈਨ।
ਹਾਂਜੀ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਮਜ਼ੇਦਾਰ ਡਿਜ਼ਾਈਨ ਹੈ ਜੀ।
ਭਾਈ, ਕਲਰ ਦਾ ਲਾਜਵਾਬ ਹੈ। ਓਏ ਹੋਏ ਹੋਏ ਭਾਈ, ਇਹ ਵੀ 350 ਰੁਪਏ।
ਯੈਸ ਕਰਾ ਦਾਂਗੇ, ਇਹ ਵੀ 350 ਦਾ ਤੇ ਇਹ ਵੀ 350 ਦਾ।
ਭਾਈ, ਇਹ ਵੀ 350 ਦਾ ਹੀ।
ਯੈਸ ਕਰਾ ਦਾਂਗੇ ਡਿਜ਼ਾਈਨਾਂ ਦੀ। ਕਲਰ ਤੇ ਦੇਖੋ ਕਿੰਨਾ ਪਿਆਰਾ।
ਓਏ ਹੋਏ ਹੋਏ, ਜਿਓਮੈਟਰੀਕਲ ਡਿਜ਼ਾਈਨ ਲੈ ਨਵਾਂ।
ਯੈਸ ਕਰਾ ਦਾਂਗੇ ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।
ਓਏ ਹੋਏ ਭਾਈ, ਪ੍ਰਿੰਟ ਹੀ ਬੜੇ ਲਾਜਵਾਬ ਹੈ, ਸੌਫਟ ਸੌਫਟ ਕੱਪੜਾ ਹੈ।
ਆ ਲੋ, ਸਭ ਦਾ ਫੇਵਰੇਟ ਕਲਰ ਆ ਗਿਆ ਜੀ, ਮਹਿੰਦੀ ਕਲਰ, ਸੁਪਰ ਸੌਫਟ ਕੱਪੜਾ।
ਆਏ ਹਾਏ ਹਾਏ, ਪ੍ਰਿੰਟ
ਯੈਸ ਕਰਾ ਦਾਂਗੇ ਡਿਜ਼ਾਈਨਾਂ ਦੀ।
ਯੈਸ ਤਾਂ ਭਾਈ ਕਰਾਈ ਦਿੱਤੀ, ਦਿਲ ਖੁਸ਼ ਕਰਦਾ ਨਾ ਸੋਹਣੇ ਸੋਹਣੇ ਡਿਜ਼ਾਈਨ ਦਿਖਾ ਕੇ ਤਾਂ।
ਹਾਂਜੀ, ਲੋ ਜੀ ਲੋ, ਐਂਡ ਵੀ ਕਰਾ ਦਾਂਗੇ ਡਿਜ਼ਾਈਨਾਂ ਦੀ, ਐਂਡ ਕਰਾ ਦਾਂਗੇ ਐਂਡ।
ਓ ਮਾਈ ਗੋਡ, ਇੰਨਾ ਸੋਹਣਾ ਕਲਰ ਭਾਈ। ਓਏ ਹੋਏ ਹੋਏ ਭਾਈ, ਹੋ ਗਈ ਯੈਸ ਪੂਰੀ ਫੁੱਲ।
ਦੇਖੋ ਤੇ ਸਹੀ, ਯੱਤ ਹੋ ਗਈ ਨਾ, ਬਸ ਯੱਤ ਕਰਾਤੀ ਆ।
ਓਏ ਹੋਏ ਭਾਈ, ਕਲਰ ਹੀ ਬੜਾ ਲਾਜਵਾਬ ਹੈ ਇਹਦਾ।
ਲੋ ਜੀ ਲੋ, ਫਰੋਜੀ ਕਲਰ, ਨਿੱਕਾ ਨਿੱਕਾ ਪ੍ਰਿੰਟ, ਸੋਹਣਾ ਸੋਹਣਾ ਡਿਜ਼ਾਈਨ, ਯੱਤ ਕਰਾਤੀ।
ਇਹ ਬਰੀਕ ਬੂਟੀ, ਓਏ ਹੋਏ, ਬਰੀਕ ਬੂਟੀ ਪ੍ਰਿੰਟ ਆ ਗਿਆ ਨਵਾਂ ਨਵਾਂ। ਭਾਈ, ਇਹ ਵੀ 350 ਰੁਪਏ ਦਾ।
ਹਾਂਜੀ, ਤਾਂ ਹੀ ਕਹਿੰਦੇ ਕੀ ਚਾਹੀਦਾ ਜੇ, ਸੂਟ ਚਾਹੀਦੇ ਚੇ ਮਿਲ ਜੂਗੇ, ਸੋਹਣੇ ਸੋਹਣੇ ਸੂਟ ਮਿਲ ਜੂਗੇ।
ਆਏ ਹਾਏ ਹਾਏ, ਮੇਰੇ ਦੋਸਤ, ਆਏ ਆਏ ਹਾਏ ਭਾਈ, ਪ੍ਰਿੰਟ ਤਾਂ ਲਾਜਵਾਬ ਹੈ, ਲਾਜਵਾਬ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਵੀਰ ਜੀ, ਕਮਾਲ ਕਮਾਲ
ਹਾਂਜੀ, ਲੋ ਜੀ ਲੋ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ ਗਏ ਜੀ।
ਭਾਈ, ਪੂਰੀ ਨੇਰੀ ਬੰਨਤੀ ਜਾਂ ਨੇਰੀ।
ਨੇਰੀ ਪੂਰੀ ਲਿਆਂਦੀ ਜੀ।
ਓਏ ਹੋਏ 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 ਹੋਏ, ਕਮਾਲ ਕਰਤੀ ਵੀਰ ਜੀ, ਕਮਾਲ ਕਮਾਲ।
ਡਿਜ਼ਾਈਨ ਤਾਂ ਚੈੱਕ ਕਰੋ, ਪੂਰੀ ਫੁੱਲ ਬੜਾ ਫੁੱਲ ਕਮਾਲ ਹੈ ਜੀ। ਇਹ ਲੋ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆ ਗਿਆ ਜੀ।
ਓਏ ਹੋਏ ਹੋਏ, ਮੈਂ ਕਹਿੰਦਾ ਜਿਹੜਾ ਸੂਟ ਪਸੰਦ ਆ ਰਿਹਾ ਨਾ, ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਲਓ, ਬਾਅਦ ਚੋਂ ਨਹੀਂ ਮਿਲਣੇ ਵਾਲੇ।
ਤਾਂ ਹੀ ਕਹਿੰਦੇ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ ਗਿਆ।
ਕਲਰ ਦੇਖ ਲਓ, ਇੰਗਲਿਸ਼ ਕਲਰ ਆ ਗਿਆ ਜੀ, ਇੰਗਲਿਸ਼ ਕਲਰ ਨਵੇਂ ਕਲਰਾਂ ਦੇ ਨਾਲ ਆ ਗਿਆ ਜੀ।
ਓਏ ਹੋਏ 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 ਹੋਏ, ਫੁੱਲ ਬੜਾ ਫੁੱਲ ਨਜ਼ਾਰਾ ਬੰਦਾ ਨਾ ਕਹਿੰਦੇ ਇਸ ਵਾਰ ਜੋਤ ਨੇ ਪੂਰਾ।
ਪੂਰਾ ਫੁੱਲ ਬੜਾ ਫੁੱਲ ਨਜ਼ਾਰਾ।
ਅੱਛਾ ਜੀ, ਫੁੱਲ ਧਮਾਕਾ ਰੇਟ ਦਾ ਵੀ, ਸੂਟਾਂ ਦਾ ਵੀ।
ਹਾਂਜੀ ਹਾਂਜੀ, ਹੋਰ ਦੂਜਾ ਪਾਰਟ ਸਾਡਾ ਇਸ ਤੋਂ ਬਾਅਦ ਹੋਰ ਆ ਰਿਹਾ ਜੀ।
ਅੱਛਾ ਜੀ,
ਸਾਰੇ ਡਿਜ਼ਾਈਨ ਚੈੱਕ ਕਰਾਵਾਂਗੇ ਕੱਲੇ ਕੱਲੇ ਪਾਰਟ ਦੇ ਵਿੱਚ।
ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਹੀ ਆਊਗੀ ਸੂਟਾਂ ਦੀ ਨੇਰੀ। Thank you, ਧੰਨਵਾਦ ਜੀ।
ਭਾਈ, ਕਿ 10 ਜੂਨ ਤੱਕ ਸਾਡੀ ਸੇਲ ਲੱਗ ਗਈ ਜੋਤ ਵਾਲਿਆਂ ਦੇ।
ਹਾਂਜੀ, ਸਾਰਿਆਂ ਦੀ ਕਰਾਤੀ ਆਪਾਂ ਯੈਸ, ਲਾਤੀ ਬਹੁਤ ਵੱਡੀ ਸੇਲ 10 ਜੂਨ ਤੱਕ।
ਅੱਛਾ ਜੀ
ਸੇਲ ਸੇਲ ਸੇਲ, 350 ਰੁਪਿਆ 5 ਮੀਟਰ ਸੇਲ।
ਭਾਈ, ਉਹੀ ਬੰਬੇ ਕਾਟਨ ਦਾ ਸੂਟ 350 ਰੁਪਏ।
Bombay cotton original design ਦੇਖੋ, ਬੰਬ ਡਿਜ਼ਾਈਨ ਆ ਗਏ ਜੀ।
ਅੱਛਾ ਜੀ, 350 ਰੁਪਏ ਕਰਤਾ ਰੇਟ।
ਹਾਂਜੀ, 350 ਰੁਪਏ ਕਰਤਾ ਰੇਟ, ਪਿਓਰ 5 ਮੀਟਰ ਸੂਟ ਦਵਾਂਗੇ, ਯੱਤ ਕਰਾ ਦਾਂਗੇ। ਪਹਿਲਾਂ ਦੁਬਾਰਾ ਕੈਮਰਾ ਮਾਰੋ, ਇੰਨਾ ਸੋਹਣਾ ਡਿਜ਼ਾਈਨ ਆਇਆ ਜੀ,
ਓਏ ਹੋਏ ਹੋਏ ਭਾਈ, ਡਿਜ਼ਾਈਨ ਤਾਂ ਬਿਲਕੁਲ ਤਬਾਹੀਦਾਰ ਹੈ, ਕੱਪੜਾ ਵੀ ਪਿਓਰ ਕਾਟਨ ਹੈ।
ਯੱਤ ਕਰਾਤੀ ਪਿਓਰ ਕਾਟਨ। ਦੂਜਾ ਡਿਜ਼ਾਈਨ ਚੈੱਕ ਕਰਾਓ ਜੀ, ਡਿਜ਼ਾਈਨ ਨੇਰੀ ਲਿਆ ਦਾਂਗੇ, ਡਿਜ਼ਾਈਨਾਂ ਦੀ ਨੇਰੀ।
ਓਏ ਹੋਏ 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 ਹੋਏ। ਅੱਛਾ ਜੀ, ਕਿਆ ਧਮਾਕਾ ਪਤਾ ਨਾ ਇਸ ਜੋਤ ਨਾ ਫੁੱਲ ਬਟਾ ਫੁੱਲ।
ਹਾਂਜੀ, ਫੁੱਲ ਬੜਾ ਫੁੱਲ। ਇੰਨੇ ਡਿਜ਼ਾਈਨ ਪਤਾ ਕਿਹਦੇ ਕੋਲ ਮਿਲਣੇ?
ਕਿਹਦੇ ਕੋਲ ਭਾਜੀ?
ਜੋਤ ਵਾਲਿਆਂ ਕੋਲ।
ਅੱਛਾ ਜੀ, ਓਰੀਜਨਲ ਮਾਲ ਮਿਲਦਾ ਸਿਰਫ ਜੋਤ ਵਾਲਿਆਂ ਦਾ ਹੀ ਹੈ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ। ਹਾਂਜੀ, ਓਰੀਜਨਲ ਮਾਲ ਦਵਾਂਗੇ, ਓਰੀਜਨਲ। ਇਹ ਮਿਲਣੇ ਜੋਤ ਵਾਲਿਆਂ ਦੇ ਆ, ਕਾਪੀ ਤਾਂ ਕਈ ਪਾਉਂਦੇ ਆ, ਕਈ ਪਾਉਂਦੇ ਰਹੋਗੇ ਸਾਨੂੰ ਦੇਖ ਕੇ, ਫਸਣਾ ਨਹੀਂ ਹੈ ਕਿਸੇ ਨੂੰ ਦੇਖ ਕੇ।
ਆਏ ਹਾਏ,
ਇਹ ਓਰੀਜਨਲ ਡਿਜ਼ਾਈਨ ਮਿਲਣੇ ਕੱਲੇ ਜੋਤ ਵਾਲਿਆਂ ਦੇ, ਯੱਤ ਕਰਾ ਦਾਂਗੇ ਡਿਜ਼ਾਈਨ।
ਜੋਤ ਵਾਲਿਆਂ ਦੇ ਧਮਾਕਾ ਪਤਾ ਨਾ ਫੁੱਲ ਬਟਾ ਫੁੱਲ। ਓਏ ਹੋਏ ਹੋਏ ਭਾਈ, ਇਹ ਕਮਾਲ ਕਰਤੀ ਹੈ, ਕੱਪੜਾ ਪਿਓਰ ਕਾਟਨ।
ਹਾਂਜੀ, ਕਮਾਲੋ ਕਮਾਲ ਹੈ ਜੀ, ਬਹੁਤ ਕਮਾਲ ਹੈ ਜੀ।
ਓਏ ਹੋਏ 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 ਹੋਏ,
ਸਾਨੂੰ ਦੇਖ ਕੇ ਤਾਂ 100 ਬੰਦਾ ਵੀਡੀਓ ਪਾਉਣ ਲੱਗ ਪਿਆ ਜੀ, ਪਰ ਡਿਜ਼ਾਈਨ ਪਰਮਾਤਮਾ ਦੀ ਕਿਰਪਾ ਨਾਲ ਜੋਤ ਵਾਲਿਆਂ ਕੋਲ ਆ ਸਾਰਿਆਂ ਨਾਲੋਂ ਸੋਹਣੇ ਤੇ ਸਭ ਨਾਲੋਂ ਘੱਟ ਰੇਟ, ਓਰੀਜਨਲ ਨਾਲੇ।
ਆਏ ਹਾਏ, ਓਰੀਜਨਲ
ਕਾਪੀਆਂ ਮਿਲਣੀਆਂ ਲੱਗ ਕੋ ਕਾਪੀਆਂ, ਓਰੀਜਨਲ ਨਹੀਂ ਮਿਲਣੇ।
ਓਰੀਜਨਲ ਨਹੀਂ ਮਿਲਣੇ, ਓਰੀਜਨਲ ਓਰੀਜਨਲ ਹੀ ਬੰਬੇ ਕਾਟਨ। ਓਏ ਹੋਏ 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 ਭਾਈ, ਪ੍ਰਿੰਟ ਤਾਂ ਲਾਜਵਾਬ ਹੈ, ਔਰ ਪ੍ਰਿੰਟ ਤਾਂ ਹਨੇਰੀ ਬੰਨਤੀ ਹਨੇਰੀ।
ਹਾਂਜੀ, ਨੇਰੀਆਂ ਲਿਆ ਦਾਂਗੇ ਨੇਰੀਆਂ। ਚੈੱਕ ਕਰੋ ਡਿਜ਼ਾਈਨ, ਕਲਰ ਦੇਖੋ, ਇੰਗਲਿਸ਼ ਕਲਰ ਆ ਗਿਆ, ਇੰਗਲਿਸ਼ ਕਲਰ।
ਓਏ ਹੋਏ ਕਲਰ ਓਏ ਭਾਜੀ, ਇਹ ਤਾਂ ਕਲਰ ਹੀ ਬੜਾ ਸੋਹਣਾ ਹੈ, ਇਹ ਤਾਂ ਪਹਿਲੀ ਵਾਰ ਨਾ ਬੁੱਕ ਕਰਾ ਲਓ, ਬਾਅਦ ਚ ਨਹੀਂ ਮਿਲਣਾ ਨਵੇਂ ਨਵੇਂ ਕਲਰ ਤਾਂ।
ਹਾਂਜੀ, ਯੈਲੋ ਸੋਹਣੇ ਸੋਹਣੇ ਕਲਰ ਆ ਗਏ ਜੀ, ਸੋਹਣੇ ਸੋਹਣੇ ਕਲਰ।
ਓਏ ਹੋਏ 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 ਭਾਈ,
ਸੁਪਰ ਸੌਫਟ ਕੱਪੜਾ ਹੈਗਾ ਜੀ, super soft.
Super soft and ਮੱਖਮਾ ਕੱਪੜਾ, ਮਖਮਲ ਐਨ ਧਮਾਕਾ ਫੁੱਲ ਬਟਾ ਫੁੱਲ।
ਹਾਂਜੀ, ਆ ਗਿਆ ਜੀ, ਆ ਲੋ ਨਿੱਕੀ ਨਿੱਕੀ ਬੁੱਟੀ ਵਾਲਾ ਸੂਟ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ।
ਓਏ ਇਹ ਭਾਈ ਸੂਟ ਤਾਂ ਸੋਹਣੇ ਸੋਹਣੇ ਜੋਤ ਵਾਲੇ ਦੀ ਮਿਲਦੇ ਤੇ ਸੋਹਣੇ ਸੋਹਣੇ ਸੂਟ ਦੇਖਿਆ ਮੈਂ।
ਹਾਂਜੀ, ਲੋ ਜੀ, ਆ ਰਿਹਾ ਸਭ ਦਾ ਫੇਵਰੇਟ ਕਲਰ, ਬਹੁਤ ਹੀ ਡਿਮਾਂਡ ਸੀ ਇਸ ਕਲਰ ਦੀ, ਪਿਓਰ ਮਜੈਂਟਾ ਕਲਰ।
ਮਜੰਟਾ ਕਲਰ
ਯੱਤ ਕਰਾ ਦਾਂਗੇ ਜੀ ਯੱਤ। ਕਲਰ ਦੇਖੋ ਕਿੰਨਾ ਪਿਆਰਾ, 350 ਦਾ 5 ਮੀਟਰ ਸੂਟ।
ਭਾਜੀ, 350 ਰੁਪਏ ਵੀ ਰੇਟ। ਬਿਲਕੁਲ ਸਹੀ ਸੁਣ ਰਹੇ ਨਾ ਭਾਈ, 350 ਹੀ ਹੈ।
ਮੈਂ ਕਹਿੰਦਾ ਬਿਲਕੁਲ ਸਹੀ ਸੁਣ ਰਹੇ ਜੀ। ਕਲਰ ਡਿਜ਼ਾਈਨ ਦੇਖੋ ਕਿੰਨੇ ਬੰਬ ਡਿਜ਼ਾਈਨ ਆ ਗਏ ਜੀ, ਬੰਬ
ਓਏ ਹੋਏ ਹੋਏ ਹੋਏ, ਇਹ ਤਾਂ ਭਾਈ ਪ੍ਰੋ ਹਿੱਟ ਡਿਜ਼ਾਈਨ ਹੈ, ਹਿੱਟ ਡਿਜ਼ਾਈਨ ਪੂਰਾ ਫੁੱਲ ਬੜਾ ਫੁੱਲ।
ਸੁਪਰ ਹਿੱਟ ਡਿਜ਼ਾਈਨ ਆਵਾਂਗੇ, ਸੁਪਰ ਹਿੱਟ ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ ਨੇਰੀ।
ਓਏ ਹੋਏ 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 ਹੋਏ, ਵਾਈਟ ਬਿਊਟੀ ਆ ਗਈ ਭਾਜੀ, ਵਾਈਟ ਬਿਊਟੀ।
ਚੈੱਕ ਤੇ ਕਰੋ। ਹਾਂਜੀ,
ਓਏ ਹੋਏ, ਇੰਨਾ ਸੋਹਣਾ ਕਲਰ, ਇੰਨਾ ਸੋਹਣਾ ਡਿਜ਼ਾਈਨ।
ਚੈੱਕ ਤੇ ਕਰੋ, ਸੁਪਰ ਹਿੱਟ ਡਿਜ਼ਾਈਨ ਆ ਗਈ, ਸੁਪਰ ਹਿੱਟ ਧਮਾਕਾ ਪੂਰਾ ਹਾਈ ਲੈਵਲ ਦਾ ਕਰ ਦਾਂਗੇ ਜੀ,
ਓ ਲੈ ਭਾਈ ਚੱਕੋ ਧਮਾਕਾ ਭਾਈ, ਧਮਾਕਾ ਨਾਲ ਰੇਟ ਵੀ ਵੱਡੇ ਧਮਾਕੇ ਵਾਲਾ, 350 ਦਾ 5 ਮੀਟਰ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੈਸ, ਵੱਡੇ ਹਾਈ ਲੈਵਲ ਦੀ ਯੱਤ ਕਰਾਣੀ ਆਪਾਂ।
ਓਏ ਹੋਏ ਹੋਏ ਭਾਈ, ਇਹ ਤਾਂ ਸੋਹਣਾ ਸੋਹਣਾ ਸੂਟ ਲੈਣ ਲਈ ਆਣਾ ਕਿੱਥੇ ਪੈਣਾ ਹੈ?
ਤੁਹਾਨੂੰ ਇੰਨੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਪੈਣਾ Jot Cloth House Anandpur Sahib ਵਾਲਿਆਂ ਕੋਲ। ਬੁੱਕ ਵੀ ਕਰਾ ਸਕਦੇ ਆਨਲਾਈਨ।
ਅਗਲਾ ਪਾਰਟ ਦੇਖਣ ਲਈ ਤਿਆਰ ਹੋ ਜਾਓ ਜੀ, ਨੈਕਸਟ ਪਾਰਟ 'ਚ ਹੋਰ ਡਿਜ਼ਾਈਨ ਆਉਂਗੇ ਜੀ। ਇਹ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਹੀ ਅਸੀਂ ਰੇਟ ਲਾਇਆ 350 ਰੁਪਏ, ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ। Thank you, ਧੰਨਵਾਦ ਜੀ। ਉਹ ਜੀ ਆ ਗਿਆ ਜੋਤ, ਛਾ ਗਿਆ ਜੋਤ, ਯੱਤ ਕਰਾ ਦਾਂਗੇ, ਡਿਜ਼ਾਈਨ ਆਏ ਬੰਬ।
ਅੱਛਾ ਭਾਈ।
ਯੱਤ ਕਰਾ ਦਾਂਗੇ, ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ ਨੇਰੀ।
ਓਏ ਹੋਏ ਭਾਈ, ਸੁਪਰ ਸੌਫਟ ਕੱਪੜਾ।
ਸੁਪਰ ਸੌਫਟ ਪਿਓਰ ਕਾਟਨ ਦਾ ਮਖਮਲੀ ਸੂਟ, 100% ਸੁਪਰ ਸੌਫਟ ਕੱਪੜਾ ਜੀ।
ਅੱਛਾ, super soft and pure cotton ਆ ਗਈ 100%।
ਪਿਓਰ ਮਖਮਲੀ ਕਾਟਨ ਹੈ, ਸੌਫਟ ਕੱਪੜਾ ਪਿਆ ਜੀ, ਮਾਤਰ 350 ਚ 5 ਮੀਟਰ ਸੂਟ।
ਅੱਛਾ ਭਾਈ।
ਡਿਜ਼ਾਈਨਾਂ ਦੀ ਕਰਾ ਦਾਂਗੇ ਯੱਤ, ਡਿਜ਼ਾਈਨ ਦਵਾਂਗੇ ਬੰਬ।
ਓਏ ਹੋਏ ਹੋਏ, ਇਹ ਕਲਰ ਵੀ ਇੰਨੇ ਸੋਹਣੇ ਸੋਹਣੇ ਕਲਰ।
ਨਵੇਂ ਨਵੇਂ ਕਲਰ ਆ ਗਏ ਜੀ।
ਭਾਈ, ਕੱਪੜਾ ਵੀ ਐ ਮੱਖਣ ਕੱਪੜਾ, ਮੱਖਣ ਪੂਰਾ।
ਮੱਖਣ ਕੱਪੜਾ ਜੀ, ਨੀਰਾ ਮੱਖਣ ਕੱਪੜਾ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਜੀ, ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ।
ਓਏ ਹੋਏ ਹੋਏ। ਮੈਂ ਕਿਹਾ ਭਾਈ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਣੇ ਕਿੱਥੇ ਐ?
ਇਹ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਨੇ ਆ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ। ਓਏ ਹੋਏ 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 ਹੋਏ, ਸ਼ਾਗਾ ਜੋਤ।
ਹਾਂਜੀ, ਤਾਂ ਹੀ ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ। ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਨਵੇਂ ਕਲਰਾਂ ਨਾਲ ਆ ਗਏ ਜੀ।
ਬਟਰਫਲਾਈ ਡਿਜ਼ਾਈਨ ਹੈ, ਬਟਰਫਲਾਈ ਨੇ। ਓਏ ਹੋਏ ਹੋਏ, ਧਮਾਕਾ ਪਾਤਾ ਫੁੱਲ ਬਟਾ ਫੁੱਲ।
ਫੁੱਲ ਬੜਾ ਫੁੱਲ ਧਮਾਕਾ ਵੱਡੇ ਲੈਵਲ ਤੇ ਕਰਤਾ ਜੀ।
ਓਏ ਹੋਏ ਹੋਏ ਹੋਏ।
ਕਲਰ ਦੇਖੋ ਕਿੰਨਾ ਸੋਹਣਾ ਨਵਾਂ ਕਲਰ ਆ ਗਿਆ ਜੀ, ਨਵੇਂ ਡਿਜ਼ਾਈਨਾਂ ਦੇ ਨਾਲ।
ਅੱਛਾ, ਡਿਜ਼ਾਈਨ ਵੀ ਭਾਜੀ ਯਾਰ ਸੁਪਰ ਡਿਜ਼ਾਈਨ ਹੈ, super hit.
Super hit design ਹੈ ਜੀ, ਜਿਹੜਾ ਜਿਹਨੂੰ ਪਸੰਦ ਹੈ ਜੀ ਸਕਰੀਨਸ਼ਾਟ ਲੈ ਕੇ ਜਰੂਰ ਬੁੱਕ ਕਰਾ ਲਿਆ ਕਰੋ ਜੀ।
ਓਏ ਹੋਏ ਹੋਏ। ਅੱਛਾ ਜੀ।
ਹਾਂਜੀ, ਲੋ ਜੀ ਆ ਗਿਆ ਸੋਹਣਾ ਸੋਹਣਾ ਪ੍ਰਿੰਟ, ਘੈਂਟ ਘੈਂਟ ਡਿਜ਼ਾਈਨ ਆ ਗਏ ਜੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਜੀ, ਕਮਾਲੋ ਕਮਾਲ। ਇੰਨੇ ਸੋਹਣੇ ਡਿਜ਼ਾਈਨ ਭਾਈ, ਐਂਡ ਕਰਾਤੀ ਜੀ ਭਾਈ। ਰੇਟ ਦਾ ਵੱਡਾ ਧਮਾਕਾ ਕਰ ਦੋ ਕਹਿੰਦੇ ਇਸ ਵਾਰ ਪੂਰਾ।
ਰੇਟ ਤੁਹਾਨੂੰ 5 ਮੀਟਰ ਸੂਟ ਦੇਣਾ 350 ਦਾ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ, ਨੇਰੀ ਲਿਆ ਦਾਂਗੇ ਨੇਰੀ।
ਅੱਛਾ ਜੀ। ਓਏ ਹੋਏ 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 ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਈ 350 ਰੁਪਏ ਚ, ਫੁੱਲ ਬਟਾ ਫੁੱਲ ਧਮਾਕਾ।
ਚੈੱਕ ਕਰੋ। ਹਾਂਜੀ ਹਾਂਜੀ, ਧਮਾਕਾ ਆਫਰਾਂ ਲਾਤੀਆਂ ਵੱਡੇ ਲੈਵਲ ਤੇ, ਵੱਡੇ ਲੈਵਲ ਤੇ। ਆ ਲੋ ਚੈੱਕ ਕਰੋ, 150 200 ਡਿਜ਼ਾਈਨ ਦੇ ਦਾਂਗੇ ਜੀ।
ਓਏ ਹੋਏ ਭਾਈ, ਪ੍ਰਿੰਟ ਵਾਲਾ ਅੱਛਾ, ਸਾਰੇ ਡਿਜ਼ਾਈਨ ਭਾਈ 350 ਰੁਪਏ ਦਾ।
ਹਾਂਜੀ, ਚੈੱਕ ਕਰੋ, ਮਾਰੋ ਜੀ ਕੈਮਰਾ, ਜਿਹੜਾ ਪਸੰਦ ਹੈ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜੀ।
ਓਏ ਹੋਏ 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 ਹੋਏ। ਅੱਛਾ ਜੀ।
ਲੋ ਜੀ, ਸਭ ਦਾ ਫੇਵਰਟ ਕਲਰ ਆ ਗਿਆ ਜੀ, ਸਭ ਦਾ ਫੇਵਰਟ ਕਲਰ, ਯੱਤ ਕਰਾ ਦਾਂਗੇ ਡਿਜ਼ਾਈਨਰ, ਚੈੱਕ ਕਰੋ।
ਓਏ ਹੋਏ, ਇੰਨਾ ਸੋਹਣਾ ਭਾਜੀ।
ਹਾਂਜੀ, ਐਡਾ ਸੋਹਣਾ ਹੀ ਦੇਣਾ ਜੀ ਅਸੀਂ, ਯੱਤ ਕਰਾ ਦਾਂਗੇ ਯੱਤ।
ਓਏ ਹੋਏ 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 ਹੋਏ, ਰੂਹ ਖੁਸ਼ ਕਰਾਤੀ ਨਾ ਸੋਹਣਾ ਪ੍ਰਿੰਟ ਦਿਖਾ ਕੇ ਤਾਂ।
ਹਾਂਜੀ, ਲੋ ਜੀ ਲੋ, ਆ ਗਿਆ ਜੀ ਨਵਾਂ ਡਿਜ਼ਾਈਨ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ, ਯੱਤ ਕਰਾ ਦਾਂਗੇ, ਡਿਜ਼ਾਈਨ ਚੈੱਕ ਕਰੋ।
ਓਏ ਹੋਏ ਹੋਏ, ਕਲਰ ਹੀ ਬੜਾ ਸੋਹਣਾ ਨਾਲੇ। ਓ ਮਾਈ ਗੋਡ, ਇੰਨਾ ਸੋਹਣਾ ਡਿਜ਼ਾਈਨ ਭਾਈ, ਇੰਨਾ ਸੋਹਣਾ ਕਲਰ, ਇੰਨਾ ਘੱਟ ਰੇਟ, ਮਜ਼ਾ ਹੀ ਆ ਗਿਆ ਭਾਈ ਸੁਣ ਕੇ ਤਾਂ।
ਹਾਂਜੀ, ਯੈਸ, ਮਜ਼ਾ ਪੂਰਾ ਹੋ ਗਿਆ ਜੀ, ਫੁੱਲ ਬਟਾ ਫੁੱਲ। ਮਜ਼ਾ ਨਾ ਆਇਆ ਤੁਸੀਂ ਤਾਂ ਕਹਿ ਰਹੇ ਹੋ, ਨਜ਼ਾਰਾ ਬੰਦ ਆ ਕੇ ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ।
ਅੱਛਾ ਜੀ।
ਹਾਂਜੀ, ਚੈੱਕ ਕਰੋ,
ਓਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਈ, ਫੁੱਲ ਬਟਾ ਫੁੱਲ ਧਮਾਕਾ।
ਐਡੇ ਸੋਹਣੇ ਸੋਹਣੇ ਪ੍ਰਿੰਟ ਮਿਲਣੇ ਪਤਾ ਕਿੱਥੇ ਆ?
ਕਿੱਥੇ ਭਾਈ?
ਇਹ ਮਿਲਨੇ ਐ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ।
ਹਾਂਜੀ, ਸੋਹਣੇ ਸੋਹਣੇ ਡਿਜ਼ਾਈਨ ਲਈ ਆਣਾ ਤੁਹਾਨੂੰ ਜੋਤ ਵਾਲੇ ਦੇ ਪੈਣਾ। ਨੈਕਸਟ ਪਾਰਟ ਜਲਦੀ ਆ ਰਿਹਾ ਜੀ, ਉਹ ਚ ਹੋਰ ਡਿਜ਼ਾਈਨ ਚੈੱਕ ਕਰਾਵਾਂਗੇ ਜੀ। ਪੇਜ ਨੂੰ ਫੋਲੋ ਤੇ ਸ਼ੇਅਰ ਜਰੂਰ ਕਰਿਆ ਕਰੋ, ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ। Thank you, ਧੰਨਵਾਦ ਜੀ। ਜੀ ਆ ਗਈ ਸੂਟਾਂ ਦੀ ਨੇਰੀ, ਲਿਆਤੀ ਨੇਰੀ।
ਭਾਈ ਨੇਰੀ ਕਾਹਦੀ?
ਯੱਤ ਕਰਾਤੀ ਡਿਜ਼ਾਈਨਾਂ ਦੀ ਯੱਤ।
ਅੱਛਾ ਜੀ।
ਚੈੱਕ ਕਰੋ, ਡਿਜ਼ਾਈਨ ਆ ਗਏ ਚੈੱਕ।
ਮਾਡਲ ਵਾਲਾ ਡਿਜ਼ਾਈਨ ਆ ਗਿਆ ਭਾਜੀ।
ਮਾਡਲ ਵਾਲੇ ਡਿਜ਼ਾਈਨ ਆ ਗਏ, ਮਾਡਲ ਵਾਲੇ। ਕਲਰ ਦੇਖੋ ਕਿੰਨਾ ਸੋਹਣਾ, ਨਵੇਂ ਡਿਜ਼ਾਈਨ ਆ ਗਏ ਨਵੇਂ।
ਓਏ ਹੋਏ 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 ਹੋਏ, ਗਰਲਿਸ਼ ਕਲਰ ਆਏ ਨੇ, ਗਰਲਿਸ਼। ਭਾਜੀ ਕਹਿੰਦੇ ਸੂਟਾਂ ਦੀ ਨੇਰੀ ਬੰਨਤੀ, ਫੁੱਲ ਬਟਾ ਫੁੱਲ, ਤੇ ਰੇਟ ਕਰਾਤੇ ਘਟਾਤੇ।
ਹਾਂਜੀ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ। 10 ਜੂਨ ਤੱਕ ਲਾਤੀ ਸਪੈਸ਼ਲ ਸੇਲ।
ਅੱਛਾ ਜੀ।
ਮਾਤਰ ਕਰਤਾ 350 ਦਾ 5 ਮੀਟਰ ਸੂਟ।
ਭਾਈ 350 ਰੁਪਏ ਦਾ ਸੂਟ,
ਯੱਤ ਕਰਾਤੀ, ਸੁਪਰ ਸੌਫਟ ਕੱਪੜਾ ਹੈ ਜੀ।
ਓਰੀਜਨਲ ਬੰਬੇ ਕੋਟਨ ਦਾ ਸੂਟ ਆ ਗਿਆ। ਓਏ ਹੋਏ ਭਾਈ, ਪ੍ਰਿੰਟ ਦੇਖੋ ਕਿੰਨਾ ਸੋਹਣਾ ਸੋਹਣਾ ਹੈ।
ਹਾਂਜੀ, ਓਰੀਜਨਲ ਬੰਬੇ ਕਾਟਨ ਦਾ ਸੂਟ ਆ ਗਿਆ।
ਹਾਏ ਹਾਏ ਹਾਏ,
ਬੰਬੇ ਕਾਟਨ ਦਾ ਸਪੈਸ਼ਲ ਪ੍ਰਾਈਸ ਹੈ 350 ਦਾ 5 ਮੀਟਰ ਸੂਟ। ਕਲਰ ਦੇਖੋ, ਡਿਜ਼ਾਈਨ ਦੇਖੋ, ਜਿਹੜਾ ਜਰੂਰ ਪਸੰਦ ਹੈ ਸਕਰੀਨਸ਼ਾਟ ਜਰੂਰ ਲੈ ਕੇ ਬੁੱਕ ਕਰਾ ਦਿਆ ਕਰੋ ਜੀ।
ਕਲਰ ਤਾਂ ਭਾਈ। ਅੱਛਾ ਜੀ, ਇੰਨੇ ਸੋਹਣੇ ਸੋਹਣੇ ਪ੍ਰਿੰਟ, ਲਾਜਵਾਬ। ਓਏ ਹੋਏ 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 ਭਾਈ, ਮਜ਼ਾ ਹੀ ਆ ਗਿਆ ਸੂਟ ਦੇਖ ਕੇ ਤਾਂ।
ਹਾਂਜੀ, ਜਿਹੜਾ ਕਹਿੰਦਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ ਗਿਆ।
ਐਡੇ ਸੋਹਣੇ ਪ੍ਰਿੰਟ, ਇੰਨੇ ਸੋਹਣੇ ਕਲਰਾਂ ਦੇ ਨਾਲ ਆਏ ਆ ਜੀ।
ਓਏ ਹੋਏ, ਐਨ ਗਰਮੀਆਂ ਦੇ ਪਾਉਣ ਲਈ ਕਲਰ ਕੂਲ ਕੂਲ ਕਲਰ ਆਏ ਨੇ।
ਕੂਲ ਕੂਲ ਨਵੇਂ ਨਵੇਂ ਕਲਰ ਆ ਗਏ ਜੀ।
ਓਏ ਹੋਏ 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 ਹੋਏ, ਧਮਾਕਾ ਵਾ ਤਾਂ ਫੁੱਲ ਬਟਾ ਫੁੱਲ।
ਫੁੱਲ ਬੜਾ ਫੁੱਲ ਧਮਾਕਾ। ਕਲਰ ਦੇਖੋ ਜੀ, ਨਵਾਂ ਕਲਰ ਆ ਗਿਆ ਜੀ, ਨਵਾਂ ਕਲਰ ਸਪੈਸ਼ਲ ਕਲਰ ਦੇ ਨਾਲ ਆਇਆ ਜੀ, ਸਪੈਸ਼ਲ ਕਲਰ ਦੇ ਨਾਲ।
ਓਏ ਹੋਏ, ਜਿਓਮੈਟ੍ਰੀਕਲ ਡਿਜ਼ਾਈਨ, ਇੰਨਾ ਸੋਹਣਾ ਡਿਜ਼ਾਈਨ ਭਾਜੀ, ਐਂਡ ਕਰਾਤੀ ਐਂਡ, ਫੁੱਲ ਬਟਾ ਫੁੱਲ।
ਨਵਾਂ ਕਲਰ ਦੇਖੋ ਕਿੰਨਾ ਪਿਆਰਾ, ਸੁਪਰ ਸੌਫਟ ਕੱਪੜਾ ਹੈ ਜੀ।
ਅੱਛਾ ਜੀ, ਪਿਓਰ 100% ਕੋਟਨ।
ਚੈੱਕ ਤੇ ਕਰੋ, ਡਿਜ਼ਾਈਨ ਤਾਂ ਵੇਖੋ, ਬਹੁਤ ਸੋਹਣਾ ਸੋਹਣਾ ਆ ਗਿਆ ਜੀ।
ਓਏ ਹੋਏ ਹੋਏ ਓਏ ਹੋਏ, ਫੁੱਲ ਬਟਾ ਫੁੱਲ ਕੁਆਂਟੀਟੀ, ਰੇਟ ਕਰਤੇ ਘੱਟ।
ਫੁੱਲ ਬੜਾ ਫੁੱਲ ਕੁਆਂਟੀਟੀ ਆ ਗਈ ਜੀ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਨੇ ਕਿੱਥੇ ਭਾਜੀ?
ਭਾਜੀ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਣੇ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ ਯੱਤ,
ਓਏ ਹੋਏ ਭਾਈ, ਐਂਡ ਕਰਾਤੀ ਜੀ ਐਂਡ।
ਐਂਡ ਪੂਰੇ ਹਾਈ ਲੈਵਲ ਦੀ ਕਰਾਵਾਂਗੇ।
ਹੋਏ ਹੋਏ ਹੋਏ, ਫੁੱਲ ਬਟਾ ਫੁੱਲ ਸਟਾਕ, ਕਹਿੰਦੇ ਨਵੀਂ ਕੁਆਂਟੀਟੀ ਨਵੀਂ ਵੈਰਾਈਟੀ।
ਚੈੱਕ ਤੇ ਕਰੋ, ਨਵੇਂ ਨਵੇਂ ਡਿਜ਼ਾਈਨ, ਚੈੱਕ ਤੇ ਕਰੋ।
ਓਏ ਹੋਏ ਹੋਏ ਹੋਏ, ਲਾਜਵਾਬ ਭਾਈ ਲਾਜਵਾਬ।
ਲਾਜਵਾਬ ਡਿਜ਼ਾਈਨ ਆ ਗਏ, ਲਾਜਵਾਬ।
ਤੇ ਰੇਟ ਭਾਈ ਸਿਰਫ 350 ਕਹਿੰਦੇ।
ਹਾਂਜੀ, ਓਨਲੀ 350, 350 ਦਾ 5 ਮੀਟਰ ਸੂਟ ਹੈ।
ਤੇ ਭਾਈ ਆਰਡਰ ਕਿੱਦਾਂ ਕਰਨੇ ਆ?
ਕਲਰ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆ ਗਿਆ ਜੀ।
ਓਏ ਹੋਏ ਹੋਏ, ਤੇ ਭਾਈ ਆਰਡਰ ਕਿੱਦਾਂ ਕਰਨੇ ਸੂਟ ਫਿਰ?
ਆਰਡਰ ਕਰਨਾ ਪੈਣਾ, WhatsApp ਤੇ 2 ਨੰਬਰ ਦਿੱਤੇ ਹੋਏ ਜੀ, ਸਾਨੂੰ ਬੁੱਕ ਕਰਾਓ। ਜਿਹੜੇ ਨੰਬਰ ਦਿੱਤੇ WhatsApp ਤੇ ਸਕਰੀਨਸ਼ਾਟ ਲੈ ਕੇ ਪਾਓ ਤੇ ਬੁੱਕ ਕਰਾਓ।
ਆਏ ਹੋਏ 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 ਹੋਏ, ਧਮਾਕਾ ਆਂਦਾ ਫੁੱਲ ਬਟਾ ਫੁੱਲ।
ਕਲਰ ਦੇਖੋ ਕਿੰਨਾ ਪਿਆਰਾ, ਛੋਟੀ ਛੋਟੀ ਬੁੱਟੀਆਂ ਵਾਲਾ ਸੂਟ ਆ ਗਿਆ ਜੀ।
ਐ ਬਰੀਕ ਬੂਟੀ ਵਾਲਾ ਸੂਟ।
ਹਾਂਜੀ, ਨਿੱਕੀ ਨਿੱਕੀ ਬੁੱਟੀ ਵਾਲਾ ਸੂਟ ਆ ਗਿਆ।
ਅੱਛਾ ਜੀ, ਇਹ ਕਿੰਨਾ ਸੋਹਣਾ ਸੂਟ ਹੈ ਕਲਰ
ਹਾਂਜੀ, ਕਲਰ ਦੇਖੋ, ਇੰਗਲਿਸ਼ ਕਲਰ ਆ ਗਿਆ, ਇੰਗਲਿਸ਼ ਕਲਰ।
ਤੇ ਭਾਜੀ ਐਂਡ ਕਰਾਤੀ ਜੀ ਐਂਡ।
ਐਂਡ ਕਰਾਵਾਂਗੇ ਹਾਈ ਲੈਵਲ ਦੀ, ਚੈੱਕ ਤੇ ਕਰੋ, ਕਲਰ ਤੇ ਦੇਖੋ।
ਓਏ ਹੋਏ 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 ਹੋਏ, ਭਾਈ, ਐਂਡ ਕਰਾਤੀ ਜੇ ਐਂਡ।
ਐਂਡ ਕਰਾਵਾਂਗੇ ਹਾਈ ਲੈਵਲ ਦੀ।
ਓਹੋ, ਕਿੰਨਾ ਸੋਹਣਾ ਕਲਰ, ਕੱਪੜਾ ਪਿਓਰ ਕੋਟਨ ਦਾ।
ਪਿਓਰ ਕਾਟਨ ਦਾ ਆ ਗਿਆ ਜੀ, ਕਲਰ ਦੇਖੋ।
ਓਏ ਹੋਏ ਹੋਏ,
ਆਏ ਹਾਏ ਓਏ ਹਾਏ, ਓ ਮਾਈ ਗੋਡ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਨਵੇਂ ਕਲਰ ਨਵੇਂ ਡਿਜ਼ਾਈਨਾਂ ਨਾਲ ਆਏ ਆ ਜੀ।
ਇੰਨਾ ਸੋਹਣਾ। ਅੱਛਾ ਜੀ, ਅੱਛਾ। ਓਏ ਹੋਏ ਹੋਏ ਭਾਈ, ਇਹ ਕੱਪੜਾ ਵੀ ਪਿਓਰ ਕੋਟਨ ਹੈ, ਮੱਖਣ ਕੋਟਨ ਹੈ, ਮੱਖਣ।
ਮੱਖਣ ਕਾਟਨ ਆ ਗਿਆ ਜੀ, ਮੱਖਣ ਕਾਟਨ ਦਾ ਕੱਪੜਾ ਯੱਤ ਕਰਾ ਦਾਂਗੇ। ਡਿਜ਼ਾਈਨ ਚੈੱਕ ਤਾਂ ਕਰੋ।
ਓਏ, ਰੋਇਲ ਬਲੂ ਸੂਟ ਇੰਨਾ ਸੋਹਣਾ।
ਰਾਇਲ ਬਲੂ ਕਲਰ ਆ ਗਿਆ ਜੀ, ਰਾਇਲ ਬਲੂ।
ਓਏ ਹੋਏ
ਨੈਕਸਟ ਪਾਰਟ ਲਈ ਹੋਰ ਡਿਜ਼ਾਈਨ ਆਉਂਗੇ। ਸਾਡੇ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰੋ। ਮਾਤਰ ਸੂਟ ਦੇਵਾਂਗੇ 5 ਮੀਟਰ 350 ਦਾ। ਸਾਰਿਆਂ ਦਾ thank you, ਧੰਨਵਾਦ ਜੀ। ਉਹ ਜੀ ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ ਆ ਗਿਆ ਜੀ, ਬੰਬ ਡਿਜ਼ਾਈਨ।
ਓਏ ਹੋਏ ਹੋਏ ਹੋਏ, ਐਂਡ ਕਰਾਤੀ ਭਾਈ ਐਂਡ।
ਯੱਤ ਕਰਾਤੀ ਡਿਜ਼ਾਈਨ, ਚੈੱਕ ਤੇ ਕਰੋ। ਐਂਡ ਕਰਾਤੀ ਹਾਈ ਲੈਵਲ ਦੀ ਯੱਤ, ਪਿਓਰ ਸੁਪਰ ਸੌਫਟ ਕੱਪੜਾ ਆ ਗਿਆ ਜੀ।
ਮਲਟੀ ਕਲਰ ਡਿਜ਼ਾਈਨ। ਅੱਛਾ, ਪਿਓਰ ਕੋਟਨ ਹੈ ਭਾਈ, 100%।
ਹਾਂਜੀ, 100% ਕਾਟਨ ਹੈ ਜੀ।
ਓਏ ਹੋਏ ਹੋਏ ਹੋਏ, ਤੇ ਰੇਟ ਵੀ ਕਹਿੰਦੇ ਬੰਬ ਹੋਣਾ ਇਸ ਵਾਰ।
ਉਹ ਡਿਜ਼ਾਈਨ ਬੰਬ। ਯੱਤ 10 ਜੂਨ ਤੱਕ ਭਾਰੀ ਸੇਲ ਲਾਤੀ, 350 ਦਾ 5 ਮੀਟਰ ਸੂਟ।
ਅੱਛਾ, 350 ਦਾ 5 ਮੀਟਰ ਸੂਟ। ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਕਹਿੰਦੇ ਆ ਗਏ ਨਵੇਂ ਨਵੇਂ।
ਹਾਂਜੀ, ਯੱਤ ਕਰਾਤੀ ਡਿਜ਼ਾਈਨਾਂ ਦੀ ਯੱਤ। ਇਹ ਨਵੇਂ ਨਵੇਂ ਡਿਜ਼ਾਈਨ ਆ ਗਏ ਜੀ ਜੋਤ ਵਾਲਿਆਂ ਦੇ, Jot Cloth House Anandpur Sahib ਵਾਲਿਆਂ ਦੇ। ਜਿਹੜਾ ਪਸੰਦ ਹੈ ਸਕਰੀਨਸ਼ਾਟ ਜ਼ਰੂਰ ਲੈ ਕੇ ਪਾਇਆ ਕਰੋ ਜੀ।
ਓਏ ਹੋਏ ਹੋਏ ਹੋਏ, ਭਾਈ ਇੰਨੀਆਂ ਢੇਰੀਆਂ, ਇੰਨੀਆਂ ਢੇਰੀਆਂ ਭਾਈ, ਐਂਡ ਕਰਾਤੀ ਪੂਰੀ ਫੁੱਲ ਬਟਾ ਫੁੱਲ।
ਭਾਈ ਫੁੱਲ ਬੜਾ ਫੁੱਲ ਕੁਆਂਟੀਟੀ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ ਜੀ।
ਓਏ ਹੋਏ ਹੋਏ ਹੋਏ, ਭਾਈ ਕਲਰ ਦੇਖੋ ਕਿੰਨਾ ਸੋਹਣਾ ਕਲਰ ਵੀ ਹੈ, ਲਾਜਵਾਬ ਕਲਰ ਹੈ, ਲਾਜਵਾਬ।
ਨਵੇਂ ਨਵੇਂ ਕਲਰ ਆ ਗਏ ਜੀ, ਨਵੇਂ ਨਵੇਂ ਕਲਰ ਚੈੱਕ ਤੇ ਕਰੋ, ਡਿਜ਼ਾਈਨ ਤਾਂ ਵੇਖੋ।
ਓਏ ਹੋਏ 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 ਹੋਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ ਭਾਜੀ, ਇੰਨੇ ਸੋਹਣੇ ਸੋਹਣੇ ਪ੍ਰਿੰਟ ਮਿਲਣੇ ਕਿੱਥੇ ਹੈ?
ਐਡੇ ਸੋਹਣੇ ਸੋਹਣੇ ਪ੍ਰਿੰਟ ਮਿਲਣੇ ਜੀ Anandpur ਸਾਹਿਬ ਜੋਤ ਵਾਲਿਆਂ ਦੇ।
ਅੱਛਾ ਜੀ,
ਯੱਤ ਕਰਾਤੀ, ਸਕਰੀਨਸ਼ਾਟ ਲੈ ਕੇ ਪਾ ਦਿਓ, ਆਲ ਓਵਰ ਵਰਲਡ ਸ਼ਿਪਿੰਗ ਜਾਂਦੀ ਜੀ ਸਾਡੀ।
ਅੱਛਾ ਜੀ, ਆਲ ਓਵਰ ਵਰਲਡ ਸ਼ਿਪਿੰਗ ਵੀ ਕਰਦੇ ਹੋ?
ਹਾਂਜੀ, ਕਲਰ ਤੇ ਦੇਖੋ,
ਓਏ ਹੋਏ ਹੋਏ, ਕਲਰ ਤਾਂ ਭਾਈ ਲਾਜਵਾਬ ਹੈ,
ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ ਡਿਜ਼ਾਈਨ, ਨਵਾਂ ਨਵਾਂ ਡਿਜ਼ਾਈਨ ਆ ਗਿਆ ਜੀ, ਲੇਟੈਸਟ ਡਿਜ਼ਾਈਨਾਂ ਦੇ ਨਾਲ ਆਇਆ ਜੀ।
ਮੈਂਗੋ ਡਿਜ਼ਾਈਨ। ਓਏ ਹੋਏ ਹੋਏ, ਇਹ ਭਾਈ ਐਂਡ ਕਰਾਤੀ, ਗਰਮੀਆਂ ਦੇ ਆ ਗਏ ਤੋਹਫੇ।
ਨਵੇਂ ਕਲਰ ਆ ਗਏ ਨਵੇਂ ਡਿਜ਼ਾਈਨਾਂ ਨਾਲ। ਤੋਹਫੇ ਆ ਗਏ ਜੀ ਤੋਹਫੇ। ਯੱਤ ਕਰਾਤੀ ਡਿਜ਼ਾਈਨਾਂ ਨੇ, ਚੈੱਕ ਕਰੋ, ਯੱਤ ਕਰਾਤੀ ਡਿਜ਼ਾਈਨ ਨੇ।
ਓਏ ਹੋਏ ਹੋਏ, ਕਲਰ ਕਿੰਨੇ ਸੋਹਣੇ, ਡਿਜ਼ਾਈਨ ਕਿੰਨੇ ਸੋਹਣੇ।
ਨਵੇਂ ਨਵੇਂ ਕਲਰ ਆ ਗਏ ਜੀ,
ਓਏ ਹੋਏ, ਰੇਟ ਕਿੰਨਾ ਘੱਟ, ਮਜ਼ਾ ਹੀ ਆ ਗਿਆ ਭਾਈ, ਰੂਹ ਹੀ ਖੁਸ਼ ਕਰਤੀ ਜੇ।
ਰੂਹ ਪੂਰੀ ਖੁਸ਼ ਹੋ ਗਈ। ਕਲਰ ਤੇ ਦੇਖੋ, ਯੱਤ ਕਰਾਤੀ ਡਿਜ਼ਾਈਨਾਂ ਨੇ,
ਓਏ ਹੋਏ, ਬਰੀਕ ਬਰੀਕ ਪ੍ਰਿੰਟ। ਓਏ ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਮੱਖਣ ਕੱਪੜਾ, ਮਜ਼ਾ ਆ ਗਿਆ ਭਾਈ ਸੂਟ ਦੇਖ ਕੇ।
ਮਜ਼ਾ ਪੂਰਾ ਹੋਊਗਾ ਜੀ।
ਆਏ ਹੋਏ ਹੋਏ, ਮੱਖਣ ਹੈ ਪੂਰਾ ਮੱਖਣ।
ਚੈੱਕ ਤੇ ਕਰੋ, ਡਿਜ਼ਾਈਨ ਤਾਂ ਵੇਖੋ, ਨਵਾਂ ਡਿਜ਼ਾਈਨ ਆ ਗਿਆ ਜੀ, ਨਵੇਂ ਕਲਰਾਂ ਦੇ ਨਾਲ।
ਆਏ ਹੋਏ,
ਬਹੁਤ ਸੋਹਣਾ ਪ੍ਰਿੰਟ ਆ ਗਿਆ, ਬਹੁਤ ਸੋਹਣਾ।
ਹਲਕਾ ਸੈਲਫ ਸੈਲਫ ਪ੍ਰਿੰਟ ਤੇ ਪੂਰਾ ਫੁੱਲ।
ਹਾਂਜੀ, ਕਲਰ ਤੇ ਦੇਖੋ, ਨਵਾਂ ਕਲਰ ਨਵਾਂ ਡਿਜ਼ਾਈਨ ਆ ਗਿਆ ਜੀ।
ਹਾਏ, ਕਿੰਨਾ ਸੋਹਣਾ ਕਲਰ ਹੈ ਭਾਈ, ਡਿਜ਼ਾਈਨ ਸਾਰੇ ਓਕੇ ਹੈ, ਰੇਟ ਵੀ ਐਨ ਓਕੇ ਹੈ, ਓਕੇ।
ਲੋ ਜੀ, ਆ ਗਿਆ ਸਭ ਦਾ ਫੇਵਰੇਟ ਕਲਰ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਡਿਜ਼ਾਈਨ ਦੇ ਨਾਲ ਆਇਆ ਜੀ।
ਪਿੰਕ ਕਲਰ। ਆਹੋ ਕੋਈ ਡਿਜ਼ਾਈਨ ਤਾਂ ਨੇਰੀ ਬਾਤੀ, ਫੁੱਲ ਬਟਾ ਫੁੱਲ,
ਫੁੱਲ ਬੜਾ ਫੁੱਲ ਨੇਰੀ ਪੂਰੀ ਆਊਗੀ ਜੀ। ਆ ਦੇਖੋ ਕਲਰ ਦੇਖੋ ਕਿੰਨਾ ਪਿਆਰਾ।
ਸਿਮੈਟ੍ਰੀਕਲ ਕਲਰ।
ਹਾਂਜੀ, ਡਿਜ਼ਾਈਨ ਦੇਖੋ ਕਿੰਨਾ ਸੋਹਣਾ।
ਓਹ, ਕਿੰਨਾ ਸੋਹਣਾ ਡਿਜ਼ਾਈਨ ਭਾਈ, ਧਮਾਕਾ ਪਾਤਾ ਫੁੱਲ ਬਟਾ ਫੁੱਲ।
ਲੋ ਜੀ, ਆ ਗਿਆ ਜੋਤ ਵਾਲਿਆਂ ਦਾ ਨਵਾਂ ਡਿਜ਼ਾਈਨ, ਯੱਤ ਕਰਾਤੀ ਡਿਜ਼ਾਈਨ ਦੇ, ਚੈੱਕ ਤੇ ਕਰੋ।
ਆ ਗਿਆ ਜੋਤ, ਛਾ ਗਿਆ ਜੋਤ।
ਛਾ ਗਿਆ ਜੋਤ, ਨਵੇਂ ਕਲਰਾਂ ਦੇ ਨਾਲ ਆਏ ਆ ਜੀ, ਨਵੇਂ ਕਲਰਾਂ ਦੇ ਨਾਲ।
ਆਏ ਹਾਏ। ਅੱਛਾ ਜੀ, ਕੁਆਂਟੀਟੀ ਫੁੱਲ ਬਟਾ ਫੁੱਲ।
ਹਾਂਜੀ।
ਤੇ ਸਾਰਾ ਰੇਟ ਭਾਈ ਰਹਿਣ ਕੀ ਵਾਲਾ ਹੈ?
350, 5 ਮੀਟਰ। ਔਰ ਹੋਰ ਡਿਜ਼ਾਈਨ ਦੇਖਣ ਲਈ ਨੈਕਸਟ ਵੀਡੀਓ ਨੂੰ ਜਰੂਰ ਦੇਖਿਆ ਕਰੋ ਤੇ ਪੇਜ ਨੂੰ ਫੋਲੋ ਤੇ ਸ਼ੇਅਰ ਜਰੂਰ ਕਰਿਆ ਕਰੋ।
ਅੱਛਾ ਜੀ।
ਸਾਰਿਆਂ ਦਾ thank you, ਧੰਨਵਾਦ ਜੀ। ਚੱਕੋ ਚੱਕੋ ਚੱਕੋ।
ਉਹ ਭਾਈ, ਕੀ ਚੱਕੋ?
ਭਾਜੀ, 350 ਦਾ 5 ਮੀਟਰ ਸੂਟ ਚੱਕੋ ਜੀ।
ਅੱਛਾ, ਪਿਓਰ ਕੋਟਨ ਦਾ ਸੂਟ 350 ਰੁਪਏ ਕਰਤਾ ਭਾਈ ਰੇਟ।
ਯੈਸ ਕਰਾਤੀ ਯੈਸ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ।
ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, 350 ਦਾ 5 ਮੀਟਰ ਸੂਟ ਕੱਲਾ।
350 ਦਾ 5 ਮੀਟਰ ਸੂਟ, ਡਿਜ਼ਾਈਨ ਚੱਕਦੇ ਕਰੋ।
ਓਏ ਹੋਏ ਹੋਏ ਭਾਈ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਲੁੱਟ ਲਓ ਮੇਲਾ।
ਲੁੱਟ ਲਓ ਮੇਲਾ, ਨਜ਼ਾਰਾ ਆਊਗਾ ਪੂਰਾ।
ਆਏ, ਬਾਟਿਕ ਪ੍ਰਿੰਟ ਆ ਗਿਆ ਇੰਨਾ ਸੋਹਣਾ ਸੋਹਣਾ।
ਯੈਸ ਕਰਾਤੀ ਡਿਜ਼ਾਈਨ ਨੇ ਯੈਸ।
ਆਏ ਹਾਏ, ਕਲਰ ਦੇਖੋ।
ਕਲਰ ਦੇ ਦੇਖੋ ਕਿੰਨਾ ਪਿਆਰਾ।
ਕਲਰ ਤਾਂ ਭਾਈ ਇਹ ਲਾਜਵਾਬ ਕਲਰ ਹੈ, ਲਾਜਵਾਬ।
ਜਿਹਨੂੰ ਜਿਹੜਾ ਪਸੰਦ ਆ ਸਕਰੀਨਸ਼ਾਟ ਲੈ ਕੇ ਜਰੂਰ ਪਾ ਦਿਆ ਕਰੋ ਜੀ।
ਭਾਈ ਚੱਕ ਲਓ ਮੇਲਾ, ਇਹ ਨਹੀਂ ਮਿਲਣਾ ਦੁਬਾਰਾ।
ਚੱਕ ਲਓ ਮੇਲਾ, ਲੇਟੈਸਟ ਵੈਰਾਈਟੀਆਂ ਦੇ ਨਾਲ ਆ ਗਏ, ਲੇਟੈਸਟ ਵੈਰਾਈਟੀਆਂ ਦੇ ਨਾਲ।
ਆਏ ਹਾਏ, ਕਿੰਨੇ ਸੋਹਣੇ ਸੋਹਣੇ ਪ੍ਰਿੰਟ, ਲਾਜਵਾਬ ਆ ਗਏ ਪ੍ਰਿੰਟ, ਸੈਲ ਪ੍ਰਿੰਟ ਦੇ ਆ।
ਹਾਂਜੀ, ਲਾਜਵਾਬ ਪ੍ਰਿੰਟਾਂ ਦੇ ਨਾਲ ਆ ਗਏ ਜੀ।
ਆਏ ਹਾਏ, ਓਏ ਹੋਏ, ਛਾ ਗਿਆ ਜੋਤ।
ਹਲੋ, ਆ ਗਏ ਜੀ, ਆ ਗਏ। ਕਹਿੰਦੇ ਆ ਗਿਆ ਜੋਤ, ਆ ਗਿਆ ਜੋਤ।
ਓਏ ਹੋਏ, ਕਲਰ ਬੜਾ ਸੋਹਣਾ ਭਾਈ। ਆਏ ਹਾਏ, ਡਿਜ਼ਾਈਨ ਦਾ ਭਾਈ ਐਨ ਤਬਾਹੀ ਦਾ, ਰੂਹ ਖੁਸ਼ ਕਰਤਾ ਡਿਜ਼ਾਈਨ।
ਡਿਜ਼ਾਈਨ ਵੀ ਬੜੇ ਸੋਹਣੇ ਆ ਜੀ। ਬੰਬ ਡਿਜ਼ਾਈਨ ਆ ਗਏ, ਬੰਬ ਲਿਆਤੀ ਨੇਰੀ ਡਿਜ਼ਾਈਨਾਂ ਦੀ।
ਓਏ ਹੋਏ ਹੋਏ ਭਾਜੀ, ਪਿਓਰ ਕੋਟਨ ਦੇ ਸੂਟ। ਆਏ ਹਾਏ ਆਏ, ਪ੍ਰਿੰਟ ਦੇਖੋ ਕਿੰਨਾ ਲਾਜਵਾਬ ਹੈ ਭਾਈ।
ਹਲੋ, ਚੈੱਕ ਤੇ ਕਰੋ। ਲਾਜਵਾਬ ਪ੍ਰਿੰਟ ਆ ਗਿਆ ਜੀ, ਲਾਜਵਾਬ ਪ੍ਰਿੰਟ।
ਤੇ ਕੱਪੜਾ ਵੀ ਐ ਪਿਓਰ ਕੋਟਨ, ਮੱਖਣ ਕੱਪੜਾ, ਮੱਖਣ।
ਮੱਖਣ ਕੱਪੜਾ ਜੀ ਨੀਰਾ। ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਜਰੂਰ ਪਾ ਦਿਆ ਕਰੋ ਜੀ।
ਆਏ ਹੋਏ ਹੋਏ, ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਿਓ, ਕਿਉਂਕਿ ਜਿਹੜਾ ਲੈ ਗਿਆ ਲੈ ਗਿਆ।
ਰਹਿ ਗਿਆ ਰਹਿ ਗਿਆ।
ਓਏ ਹੋਏ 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 ਭਾਈ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਈ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ,
ਇਹ ਭਾਈ ਮਿਲਣੇ ਕਿੱਥੇ ਨੇ ਸੋਹਣੇ ਸੋਹਣੇ ਡਿਜ਼ਾਈਨ?
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਨੇ ਜੀ Jot Cloth House Anandpur Sahib ਵਾਲਿਆਂ ਕੋਲ।
ਅੱਛਾ, Jot Cloth House, shop number 20, Gol Market, Anandpur Sahib. ਲੁੱਟ ਲਓ ਮੇਲਾ।
ਹਾਂਜੀ, ਹਲੋ ਚੈੱਕ ਕਰੋ, 100% ਕਾਟਨ ਦੇ ਨਾਲ।
ਆਏ ਹਾਏ, 100% ਕਾਟਨ, ਪਿਓਰ ਕੋਟਨ ਦਾ ਸਟੱਫ ਆ ਗਿਆ ਗਰਮੀਆਂ ਦਾ।
ਹਾਂਜੀ, ਯੱਤ ਕਰਾਤੀ ਡਿਜ਼ਾਈਨਾਂ ਨੇ ਯੈਸ।
ਓਏ ਹੋਏ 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 ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ। ਆਏ ਹਾਏ,
ਨਵੇਂ ਨਵੇਂ ਡਿਜ਼ਾਈਨਾਂ ਨਾਲ ਆ ਗਿਆ ਜੀ, ਲਾਜਵਾਬ।
ਭਾਈ ਇਹ ਲਾਜਵਾਬ ਕਲਰ ਹੈ, ਲਾਜਵਾਬ।
ਔਰ ਨੈਕਸਟ ਵੀਡੀਓ ਜਲਦੀ ਆ ਰਹੀ ਜੀ, ਉਹਨੂੰ ਦੇਖਣ ਲਈ ਫੋਲੋ ਤੇ ਸ਼ੇਅਰ ਪੇਜ ਨੂੰ ਜਰੂਰ ਕਰਿਆ ਕਰੋ। Thank you, ਧੰਨਵਾਦ ਜੀ। ਜੋਤ ਆ ਗਿਆ ਜੋਤ। ਡਿਜ਼ਾਈਨ ਦੇਖੋ, ਬੰਬ ਆ ਗਿਆ ਜੀ ਬੰਬ, ਸੁਪਰ ਸੌਫਟ ਕੱਪੜਾ ਆ ਗਿਆ ਜੀ।
ਅੱਛਾ, ਬੰਬੇ ਕੋਟਨ ਦਾ ਸੂਟ ਆ ਗਿਆ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।
ਨਵੇਂ ਨਵੇਂ ਡਿਜ਼ਾਈਨਾਂ ਨਾਲ ਆ ਗਏ ਜੀ, ਨਵੇਂ ਨਵੇਂ ਕਲਰਾਂ ਦੇ ਨਾਲ ਆ ਗਏ ਜੀ, ਚੈੱਕ ਤੇ ਕਰੋ।
ਆਏ ਹਾਏ, ਇਹ ਭਾਈ ਸੁਪਰ ਹਿੱਟ ਮਾਡਲ ਵਾਲਾ ਪੀਸ ਹੈ, ਫਰੋਕ ਵਾਲਾ।
ਹਾਂਜੀ, ਮਾਡਲ ਵਾਲਾ ਡਿਜ਼ਾਈਨ ਆ ਗਿਆ, ਮਾਡਲ ਵਾਲਾ।
ਓਏ ਹੋਏ ਹੋਏ, ਐਨ ਕੱਪੜਾ ਵੀ ਐਨ ਸੁਪਰ ਸੌਫਟ ਹੈ, ਪਿਓਰ ਮੱਖਣ ਕੱਪੜਾ।
ਚੈੱਕ ਤੇ ਕਰੋ ਡਿਜ਼ਾਈਨ, ਕਲਰ ਤੇ ਦੇਖੋ ਕਿੰਨਾ ਸੋਹਣਾ ਆ ਗਿਆ ਜੀ।
ਭਾਈ ਲਾਜਵਾਬ ਹੈ, ਲਾਜਵਾਬ ਕਲਰ। ਓਏ ਹੋਏ ਹੋਏ ਹੋਏ, ਕਿੰਨਾ ਸੋਹਣਾ।
ਇਹ ਲੋ ਚੈੱਕ ਤੇ ਕਰੋ ਡਿਜ਼ਾਈਨ ਤਾਂ ਵੇਖੋ, ਨਜ਼ਾਰਾ ਆਊਗਾ ਪੂਰਾ ਫੁੱਲ ਬੜਾ ਫੁੱਲ।
ਆਏ ਹਾਏ ਭਾਜੀ, ਬਾਟਿਕ ਪ੍ਰਿੰਟ 350 ਰੁਪਏ ਰੇਟ ਕਰਤਾ ਜੀ।
ਹਾਂਜੀ, 350 ਰੁਪਏ ਮਾਤਰ, 350 ਦਾ 5 ਮੀਟਰ ਸੂਟ।
ਅੱਛਾ, ਬਰੀਕ ਬੂਟੀ ਵੀ 350 ਰੁਪਏ। ਓਏ ਹੋਏ ਹੋਏ ਹੋਏ, ਕੱਪੜਾ ਵੀ ਐਨ ਮੱਖਣ ਹੈ, ਮੱਖਣ।
ਹਾਂਜੀ, ਚੈੱਕ ਤੇ ਕਰੋ ਡਿਜ਼ਾਈਨ, ਸਟਾਈਲ ਤਾਂ ਦੇਖੋ ਕਿੰਨਾ ਸੋਹਣਾ, ਕਲਰ ਤਾਂ ਦੇਖੋ ਕਿੰਨਾ ਸੋਹਣਾ ਆ ਗਿਆ ਜੀ।
ਆਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਕਲਰ ਮਾਤਰ 350 ਰੁਪਏ ਚ।
ਹਾਂਜੀ, ਚੈੱਕ ਤੇ ਕਰੋ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ।
ਓਏ ਹੋਏ ਹੋਏ। ਬੜਾ ਸੋਹਣਾ ਡਿਜ਼ਾਈਨ ਹੈ ਭਾਜੀ, ਐਨ ਲਾਜਵਾਬ।
ਨਵੇਂ ਡਿਜ਼ਾਈਨਾਂ ਨਾਲ ਆਇਆ, ਨਵੇਂ ਡਿਜ਼ਾਈਨਾਂ ਨਾਲ।
ਅੱਛਾ ਜੀ, ਤੇ ਰੇਟ ਸਿਰਫ 350।
ਯੈਸ ਕਰਾ ਦਾਂਗੇ ਡਿਜ਼ਾਈਨ ਦੀ, ਯੈਸ।
ਓਏ ਹੋਏ ਹੋਏ ਹੋਏ, ਭਾਜੀ, ਕਲਰ ਹੀ ਬੜੇ ਪਿਆਰੇ ਪਿਆਰੇ ਐ, ਕੱਪੜਾ ਵੀ ਐਨ ਪਿਓਰ ਮੱਖਣ ਹੈ, ਮੱਖਣ।
ਪਿਓਰ ਮੱਖਣ ਕੋਟਨ ਦਾ ਆ ਗਿਆ ਜੀ ਕੱਪੜਾ, 100% ਕੋਟਨ। ਇਹ ਮਿਲਣੇ ਪਤਾ ਕਿੱਥੇ ਹੈ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ, ਬਲੈਕ ਬਿਊਟੀ ਵੀ ਆ ਗਈ ਭਾਜੀ 350 ਰੁਪਏ ਚ।
ਹਾਂਜੀ ਹਾਂਜੀ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਓਏ ਹੋਏ ਹੋਏ ਹੋਏ, ਛਾ ਗਿਆ ਜੋਤ।
ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਪ੍ਰਿੰਟ ਲੈਣ ਲਈ ਆਣਾ ਪਤਾ ਕਿੱਥੇ ਹੈ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ।
ਸਾਡੇ ਸਾਰੇ ਡਿਜ਼ਾਈਨ ਬੰਬ ਦੇਵਾਂਗੇ, ਕੁਆਂਟੀਟੀ ਦੇਵਾਂਗੇ ਭਰਪੂਰ।
ਭਾਈ, ਸਾਰੀ ਕੁਆਂਟੀਟੀ 350 ਰੁਪਏ ਦੀ ਸੀਗੀ।
150 ਡਿਜ਼ਾਈਨ ਦੇਵਾਂਗੇ ਬੰਬ, ਨੇਰੀ ਲਿਆ ਦਾਂਗੇ ਡਿਜ਼ਾਈਨਾਂ ਦੀ ਨੇਰੀ।
ਅੱਛਾ ਜੀ, ਓਕੇ।
ਔਰ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜਾ ਬੁੱਕ ਜ਼ਰੂਰ ਕਰਾਇਆ ਕਰੋ। ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਨੰਬਰ ਆਪਾਂ ਸਕਰੀਨਸ਼ਾਟ ਤੇ ਦੋ ਦਿੱਤੇ ਆ ਜੀ, ਜਲਦੀ ਤੋਂ ਜਲਦੀ ਬੁੱਕ ਕਰਾ ਕੇ ਆਲ ਓਵਰ ਵਰਲਡ ਦੀ ਸ਼ਿਪਿੰਗ ਕਰਦੇ ਆ ਜੀ। ਸਾਰੀਆਂ ਸਾਡੀਆਂ ਵੀਡੀਓ ਦੇਖਣ ਦਾ ਤੁਹਾਡਾ ਅਸੀਂ ਬਹੁਤ ਧੰਨਵਾਦੀ ਆ। Thank you, ਦਿਲੋਂ ਧੰਨਵਾਦੀ ਆ। ਓਕੇ ਜੀ, thank you ਜੀ।